ਹੁਣ ਅੱਤਵਾਦੀ ਆ ਯਾਰ, ਉਹਨਾਂ ਦਾ ਕੋਈ ਦੀਨ ਨਹੀਂ ਈਮਾਨ ਨਹੀਂ।
ਹਾਂ। ਉਹਨਾਂ ਦਾ ਨਾ ਕੋਈ ਧਰਮ ਹੈ, ਨਾ ਕੋਈ ਕੁਛ ਹੋਰ ਹੈ।
ਹਾਂ,
ਈਵਨ ਕਿ ਮੁਸਲਮਾਨ ਧਰਮ ਦੇ ਵਿੱਚ ਵੀ ਨਹੀਂ ਕਿਤੇ ਲਿਖਿਆ ਹੋਇਆ ਕਿ ਇੰਨੇ ਜਣਿਆਂ ਨੂੰ ਮਾਰ ਕੇ ਤੁਸੀਂ ਚੰਗੇ ਰਾਹ ਤੇ ਪਾਉਂਗੇ ਤੇ ਤੁਹਾਡੇ ਨਾਲ ਚੰਗਾ ਹੋਊਗਾ।
ਚੰਗੇ ਰਾਹ ਤੇ ਉਹ ਤਾਂ ਥੋੜੇ ਉਹਨਾਂ।
ਬਹੁਤ ਗਲਤ ਗੱਲ ਹੈ ਇਹ ਵੀ ਜੇ ਤੁਹਾਡੀ ਸਰਕਾਰ ਆ ਜਿਹੜੀ ਉਹ ਤੁਹਾਡੇ ਗੁੰਡਿਆਂ ਤੇ ਨਿਰਭਰ ਕਰਦੀ ਹੈ, ਇਹ ਤਾਂ।
ਜਾਂ ਤਾਂ ਮਿਲਟਰੀ ਨਿਕਲੇ ਉੱਥੋਂ ਤੇ ਜਾਂ ਉਹ ਲੋਕ ਨਿਕਲ।
ਹਾਂ, ਜਿਹੜੇ ਹੁਣ ਆਮ ਲੋਕੀ ਆ, ਹੁਣ ਆਪਾਂ ਕਹਿ ਦਿੰਦੇ ਆ ਵੀ ਧਰਮਾਂ ਦਾ ਰੌਲਾ, ਇਹ ਧਰਮਾਂ ਦਾ ਰੌਲਾ ਨਹੀਂ ਰਹਿ ਜਾਂਦਾ, ਇਹ ਗੁੰਡਿਆਂ ਦਾ ਤੇ ਸਹੀ ਲੋਕਾਂ ਦਾ ਰੌਲਾ ਗਾ।
ਤੇ ਜਿਹੜੇ ਮਿਲਟਰੀ ਮੁਲਟਰੀ ਵਾਲੇ ਉਹਨਾਂ ਦੇ ਜਵਾਕ ਬਾਹਰ ਆ, ਹਰ 5 ਸਾਲ ਬਾਅਦ ਜਦੋਂ ਵੋਟਾਂ ਹੁੰਦੀਆਂ ਜਿਹੜਾ ਹਾਰ ਗਿਆ ਉੱਥੇ ਬਸ ਦੋ ਹੀ ਕੰਮ ਹੁੰਦੇ ਆ ਮਨਦੀਪ, ਜਾਂ ਤਾਂ ਗੋਲੀ ਵੱਜਦੀ ਆ ਪ੍ਰਾਈਮ ਮਿਨਿਸਟਰ ਨੂੰ ਤੇ ਜਾਂ ਉਹ ਦੇਸ਼ ਛੱਡ ਕੇ ਭੱਜਦਾ।
ਹਾਂ ਹਾਂ। ਹੂੰ ਹੂੰ ਹੂੰ। ਅੱਛਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ YouTube channel Hor Snaa ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਹੋਰ ਮਨਦੀਪ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਤੁਸੀਂ ਦੱਸੋ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ। ਜਿਹੜਾ 22 ਅਪ੍ਰੈਲ ਨੂੰ ਹੋਇਆ ਹਨਾ,
ਹੂੰ। ਜਿਹੜਾ 22 ਅਪ੍ਰੈਲ ਨੂੰ ਹੋਇਆ ਉਹ ਬਹੁਤ ਹੀ ਮਤਲਬ ਕਿ ਆਪਾਂ ਵੇਖਦੇ ਸੀ ਲੜਾਈਆਂ ਤਾਂ ਸ਼ੁਰੂ ਤੋਂ ਚੱਲਦੀਆਂ ਆਉਂਦੀਆਂ ਨਾ, ਪਰ ਜਿਹੜਾ ਆਮ ਲੋਕਾਂ ਤੇ ਟੂਰਿਸਟ ਤੇ ਹਮਲਾ, ਉਹ ਕੁਛ ਜ਼ਿਆਦਾ ਹੀ ਵੱਡਾ ਹੋ ਗਿਆ।
ਟੂਰਿਜ਼ਮ ਤੇ ਅਟੈਕ ਹੋਇਆ ਉਹ ਜ਼ਿਆਦਾ ਖਤਰਨਾਕ ਆ ਜ਼ਿਆਦਾ ਉਹ।
ਜ਼ਿਆਦਾ ਹੋ ਗਿਆ ਇਹ।
ਹਾਂ, 75 ਸਾਲ ਹੋ ਗਏ ਵੈਸੇ ਤਾਂ ਦੋਵਾਂ ਜਾਣਿਆਂ ਨੂੰ ਲੜੀ ਜਾਂਦਿਆਂ ਨੂੰ।
ਤੇ ਹਾਂ, ਲੜੀ ਜਾਂਦਿਆਂ ਨੂੰ ਜਦੋਂ ਦੀ ਵੰਡ ਹੋਈ ਹੈ।
ਉਹ ਕਹਿੰਦਾ ਉਹਦੀ ਗਲਤੀ ਆ, ਉਹ ਕਹਿੰਦਾ ਉਹਦੀ ਗਲਤੀ, ਉਹ ਕਹਿੰਦੇ ਉਹ ਸਾਡਾ ਕਸ਼ਮੀਰ, ਉਹ ਕਹੀ ਜਾਂਦੇ ਆ LOC ਸਾਡੀ ਆ, ਆਹ ਫਲਾਨਾ ਢਿਮਕਾ ਹਨਾ, ਪਤਾ ਨਹੀਂ।
ਹਾਂ ਹਾਂ। LOC, ਹਾਂ। ਹੂੰ।
ਪਰ ਇਹਦੇ ਵਿੱਚ ਜਿਹੜਾ ਆਮ ਨਾਗਰਿਕ ਆ
ਉਹ ਰਗੜਿਆ ਜਾ ਰਿਹਾ।
ਉਹ ਹੀ ਬਸ ਉਹਨੂੰ ਬਲੀਦਾਨ ਦੇਣਾ ਪੈ ਰਿਹਾ।
ਹਾਂ, ਉਹਨੂੰ ਬਲੀਦਾਨ ਦੇਣਾ ਪੈ ਰਿਹਾ ਜੀ।
ਉਹਦਾ ਕੋਈ ਕਸੂਰ ਵੀ ਨਹੀਂ ਹੁੰਦਾ, ਉਹਨੂੰ ਕੁਛ ਪਤਾ ਵੀ ਨਹੀਂ ਹੁੰਦਾ, ਬਸ ਉਹਦੀ ਜਿੱਥੇ ਜਾਂਦੇ ਆ ਬਸ ਆਮ ਆਦਮੀ ਦੇ ਫੱਟੇ ਚੱਕ ਦਿੰਦੇ।
ਹੂੰ ਹੂੰ। ਹਾਂ, ਆਮ ਆਦਮੀ ਉਹਦੇ 'ਚ ਰਗੜਿਆ ਜਾਂਦਾ ਗਾ, ਕਿਉਂਕਿ ਮਸਲਾ ਇਹ ਐਂਡ 'ਤੇ ਬਣ ਜਾਂਦਾ ਗਾ ਧਰਮਾਂ ਦਾ, ਅਤੇ ਧਰਮ ਵਾਲਾ ਬੰਦਾ ਕਿਤੇ ਵੀ ਹੋਵੇ ਉਹਦੇ ਨਾਲ ਫਿਰ ਧੱਕਾ ਹੁੰਦਾ ਗਾ, ਖਾਸ ਕਰਕੇ ਕਸ਼ਮੀਰ ਦੇ ਵਿੱਚ, ਜਿੱਥੇ ਕੁਛ ਕੁ ਮਤਲਬ ਹਿੰਦੂ ਧਰਮ ਦੇ ਰਹਿੰਦੇ ਨੇ ਅਤੇ ਕੁਛ ਕੁ ਮੁਸਲਮਾਨ ਧਰਮ ਦੇ ਰਹਿੰਦੇ ਨੇ।
ਹਾਂ ਹਾਂ, ਮੁਸਲਮਾਨ ਧਰਮ ਪਤਾ ਇਹ ਤਾਂ ਕੁਛ ਜ਼ਿਆਦਾ ਹੀ ਨਾ ਮਤਲਬ ਟਕਰਾਅ ਵਾਲੀ ਸਥਿਤੀ ਐਟ the moment ਬਣ ਚੁੱਕੀ ਆ ਹੁਣ ਤਾਂ।
ਅਤੇ ਹੂੰ ਹੂੰ ਹੂੰ।
ਬਈ ਉਹ ਕਹੀ ਜਾਂਦਾ ਖਤਮ ਕਰ ਦਿਓ ਜਿਹੜੇ ਹਿੰਦੂਤਵ ਦੇ ਲੋਕ ਆ, ਉਹ ਕਹੀ ਜਾਂਦੇ ਆ ਵੀ ਮੁਸਲਮਾਨਾਂ ਨੂੰ ਖਤਮ ਕਰ ਦਿਓ, ਆਹ ਕਰ ਦਿਓ, ਜੋ ਕਰ ਦਿਓ ਹਨਾ।
ਹਾਂ ਹਾਂ, ਖਤਮ ਕਰ ਦਿਓ, ਹਾਂ। ਹੂੰ। ਇੱਕ ਗੱਲ ਹੈ ਵੀਰੇ ਵੀ ਆਪਾਂ ਕਹਿ ਤਾਂ ਦਿੰਦੇ ਹਾਂ ਵੀ ਮੁਸਲਮਾਨਾਂ ਨੇ ਕਰਵਾਇਆ ਜਾਂ ਜਿਵੇਂ ਵੀ ਹੈ ਨਾ, ਵੀ ਜੇ ਆਪਾਂ ਮੰਨ ਕੇ ਚੱਲੀਏ ਹਰੇਕ ਧਰਮ 'ਚ ਕੋਈ ਕੁਛ ਕੁ ਲੋਕ ਤਾਂ ਹੁੰਦੇ ਹੀ ਆ ਇਹੋ ਜਿਹੇ ਵੀ ਜਿਹੜੇ ਕਿ ਖਰਾਬ ਕਰਦੇ ਹੈਗੇ ਹੈ ਨਾ।
ਉਹ ਸਾਰਿਆਂ ਧਰਮਾਂ ਦੇ ਵਿੱਚ ਹੀ ਹੈਗੇ ਆ, ਆਪਾਂ ਐ ਨਹੀਂ ਕਹਿ ਸਕਦੇ ਵੀ ਹਿੰਦੂ ਜ਼ਿਆਦਾ ਸਹੀ ਆ ਤੇ ਹਿੰਦੂਆਂ ਦੇ ਵਿੱਚ ਨਹੀਂ ਗਲਤ ਹੈਗੇ ਹਨਾ।
ਸਾਰੇ ਧਰਮਾਂ 'ਚ। ਹੂੰ। ਹਾਂ, ਸਿੱਖਾਂ 'ਚ ਵੀ ਹੈਗੇ ਆ, ਸਾਰੇ ਹੈਗੇ ਆ।
ਸਿੱਖਾਂ 'ਚ ਵੀ ਐਵੇਂ ਹੈਗੇ ਆ ਗਲਤ ਸਾਰੇ, ਮਤਲਬ A to Z ਸਾਰੇ ਜਿੰਨੇ ਵੀ ਧਰਮ ਆ ਕੋਈ ਚੰਗਾ ਨਹੀਂ, ਕਿਉਂਕਿ ਸੋਚ ਤਾਂ ਵੱਖਰੀ ਵੱਖਰੀ ਆ ਨਾ ਹਰੇਕ ਬੰਦੇ ਦੀ।
ਹਾਂ। ਹਾਂਜੀ ਹਾਂਜੀ। ਹੁਣ ਤੁਸੀਂ ਪਿੱਛੇ ਜਿਹੇ ਵੇਖ ਲਓ, ਆਪਣੀ ਬ੍ਰਾਜ਼ੀਲ ਦੀ ਇੱਕ ਬਾਈਕਰ ਦਾ ਰੇਪ ਹੋਇਆ ਆਪਣੇ ਇੰਡੀਆ 'ਚ, ਠੀਕ ਹੈ ਜੀ।
ਹਾਂ
ਹੁਣ ਜੇ ਆਪਣੇ ਚਾਰ ਇੰਡੀਅਨ ਦੇ ਬੰਦਿਆਂ ਨੇ ਕੀਤਾ ਤਾਂ ਹੁਣ ਆਪਾਂ ਇਹ ਥੋੜੀ ਕਹਿ ਦਈਏ ਸਾਰਾ ਇੰਡੀਆ ਹੀ ਮਾੜਾ ਗਾ, ਹਨਾ।
ਸਾਰਾ ਇੰਡੀਆ ਹੀ ਮਾੜਾ ਹੋ ਗਿਆ ਹਨਾ। ਉਹਦੇ ਵਿੱਚ ਯਾਰ ਐਵੇਂ ਹੀ ਹੋਇਆ ਨਾ, ਜਿਹੜੇ ਮੰਨ ਲਓ ਹੁਣ ਵਿਚਾਰਾ ਇੱਕ ਉਹ ਮੁਸਲਮਾਨ ਸੀਗਾ ਹਨਾ, ਜਿਹਨੇ ਆਪਦੀ ਜਾਨ ਦੇ ਦਿੱਤੀ ਹਨਾ।
ਹੂੰ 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 ਹਾਂ, ਉੱਥੇ Pehlgam attack ਦੇ ਵਿੱਚ।
Pehlgam attack ਦੇ ਵਿੱਚ ਉਹਨੇ ਆਪਦੀ ਜਾਨ ਵੀ ਦਿੱਤੀ ਆ।
ਹੂੰ ਹੂੰ ਹੂੰ
ਤੇ ਹੁਣ ਉਹ ਕਿਵੇਂ ਕਹਿ ਸਕਦੇ ਵੀ ਆਪਾਂ ਸਾਰੇ ਮੁਸਲਮਾਨ ਹੀ ਐਵੇਂ ਦੇ ਹਨਾ।
ਸਾਰੇ ਮੁਸਲਮਾਨ ਹੀ ਜੀ।
ਉਹੀ ਤਾਂ ਗੱਲ ਆ ਨਾ, ਸਮਝ ਨਹੀਂ ਆਉਂਦੀ, ਪਰ ਜਿਵੇਂ ਵੀ ਹੈ ਬਹੁਤ ਮੰਦਭਾਗੀ ਘਟਨਾ ਹਨਾ।
ਹੂੰ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹੂੰ।
26 ਲੋਕਾਂ ਦੀ ਮੌਤ ਹੋਈ ਆ, ਸਾਰੇ ਹਿੰਦੂ ਧਰਮ ਨਾਲ ਰਿਲੇਟਡ ਸੀਗੇ ਸਾਰੇ।
ਸੀਗੇ ਵਿਚਾਰੇ, ਤੇ ਇੱਕ ਮੁਸਲਮਾਨ ਸੀਗਾ ਜਿਹੜੇ ਵਿਚਾਰੇ ਨੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ।
ਹਾਂ, ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕਿਸੇ ਵੀ ਲੜਕੀ ਨੂੰ ਜਾਂ ਕਿਸੇ ਵੀ ਔਰਤ ਨੂੰ ਨਹੀਂ ਮਾਰਿਆ ਉਹਨਾਂ ਨੇ, ਸਾਰੇ ਮਰਦਾਂ ਨੂੰ ਮਾਰਿਆ ਹੈਗਾ।
ਨਹੀਂ ਮਾਰਿਆ, ਹਾਂ।
ਤੇ ਉਹ ਵੀ ਕਹਿ ਰਹੇ ਆ ਕਿ ਵੀ ਧਰਮ ਪੁੱਛ ਕੇ ਮਾਰਿਆ, ਵੀ ਐਂ ਕਹਿ ਕੇ ਮਾਰਿਆ ਵੀ ਇਹ ਹਿੰਦੂ ਇਹ ਮੁਸਲਮਾਨ ਨਹੀਂ ਲੱਗਦਾ, ਤੇ ਗੋਲੀ ਮਾਰ ਦਿੰਦੇ ਸੀ।
ਹਾਂ। ਹੂੰ। ਉਹ ਕਹਿੰਦੇ ਕਲਮਾ ਪੜ੍ਹੋ।
ਕਲਮਾ ਪੜੋ ਕਹਿੰਦੇ,
ਹਾਂ, ਵੀ ਜੇ ਕਲਮ ਨਹੀਂ ਆਉਂਦੀ ਤਾਂ ਬਸ ਠਾਹ ਗੋਲੀ।
ਤਾਂ ਬਸ ਰਾਹ ਨੇ ਗੋਲੀ ਮਾਰ ਦੇ।
ਕਿੱਡੀ ਮੰਦਭਾਗੀ ਘਟਨਾ ਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਇਹ ਕੋਈ ਹਿੰਦੂ ਤੇ ਆਪਣਾ ਮੁਸਲਮਾਨ ਦਾ ਨਹੀਂ ਇਹਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਰੌਲਾ ਗਾ।
ਹੂੰ।
ਇਹ ਹੈਗੇ ਕਿ ਕੁਛ ਕੁ ਜਿਹੜੇ ਇੱਕ ਟੈਰਰਿਸਟ ਦਾ ਜਿਹਨਾਂ ਨੂੰ ਟੈਗ ਦਿੱਤਾ ਹੋਇਆ ਹੈਗਾ ਸਰਕਾਰ ਨੇ ਵੀ ਇਹ ਟੈਰਰਿਸਟ ਨੇ, ਇਹ ਉਹਨਾਂ ਟੈਰਰਿਸਟ ਦਾ ਹੀ ਕੰਮ ਹੈਗਾ ਤੇ ਉਹਨਾਂ ਨੂੰ ਖਤਮ ਕਰਨਾ ਬਣਦਾ ਗਾ।
ਉਹੀ ਤਾਂ ਗੱਲ ਆ ਨਾ ਯਾਰ, ਹੁਣ ਐਡਾ ਸੋਹਣਾ ਮਤਲਬ ਵੀ ਸਵਿਟਜ਼ਰਲੈਂਡ ਹੀ ਆਪਾਂ ਕਹਿ ਦਿੰਦੇ ਹਾਂ ਆਪਣੇ ਇੰਡੀਆ ਦਾ ਹਨਾ, ਵਿਚਾਰੇ ਨੂੰ ਨਜ਼ਰਾਂ ਲੱਗ ਜਾਂਦੀਆਂ।
ਹੂੰ ਹੂੰ ਹਾਂ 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 ਜੀ, ਬਹੁਤ ਜ਼ਿਆਦਾ ਲੋਕੀ ਨਜ਼ਰ ਲੱਗ ਜਾਂਦੀ ਹੈ ਜੀ। ਮੈਂ
ਮੈਂ ਕਹਿੰਦਾ ਵਿਚਾਰਾ 2 ਕੁ ਸਾਲ ਮਸਾਂ ਹੀ ਕੱਢਦਾ।
ਮਸਾਂ ਹੀ ਜੀ, ਮੈਂ ਆਪ ਪਲਾਨ ਬਣਾ ਰਿਹਾ ਸੀ ਜਾਣ ਦਾ ਵੀ ਹੁਣ ਵਧੀਆ ਸਾਰਾ ਕੁਝ ਸੋਹਣਾ ਗਾ ਤੇ ਅਗਲੇ ਸਾਲ ਉੱਥੇ ਜਾ ਕੇ ਆਈਏ, ਘੁੰਮ ਕੇ ਆਈਏ, ਕੈਂਪਿੰਗ ਕੁੰਪਿੰਗ ਕਰਕੇ ਆਈਏ, ਕਿਤੇ ਸਾਡੇ ਦੇਸ਼ 'ਚ ਵੀ ਜਾ ਕੇ ਸੀ।
ਹਾਂ। ਹਾਂ। ਹਾਂ, ਸਾਰਿਆਂ ਦੇ ਮਨ ਚ ਆਉਂਦਾ ਜਦੋਂ ਆਪਣੇ ਲੋਕ ਇੰਡੀਅਨ ਜਾਂਦੇ ਆ ਨਾ ਉੱਥੇ ਉੱਪਰ, ਤੇ ਹਰ ਇੱਕ ਦਾ ਹੁੰਦਾ ਵੀ ਯਾਰ ਚੱਲੀਏ ਚੱਲੀਏ ਹਨਾ, ਵੀ ਵਧੀਆ ਗਾ, ਵੀ ਖੁੱਲਿਆ ਹੁਣ, ਵੀ ਹੁਣ ਅੱਗੇ ਨੂੰ ਸ਼ਾਂਤੀ ਆ ਉੱਥੇ।
ਹਾਂ ਹਾਂ ਹੂੰ ਵਧੀਆ ਸੋਹਣਾ ਗਾ। ਹੂੰ
ਉਹੀ ਗੱਲ ਫਿਰ ਨਜ਼ਰ ਲੱਗ ਗਈ ਵਿਚਾਰੇ ਨੂੰ, 2 ਸਾਲਾਂ 2-3 ਸਾਲ ਮਸਾਂ ਹੀ ਕੱਢਦਾ।
2-3 ਸਾਲ ਮਸਾਂ ਹੀ ਕੱਢਦਾ ਜੀ।
ਵਿਚਾਰੇ ਦੀ ਖੂਬਸੂਰਤੀ ਇਹੋ ਜਿਹੀ ਆ ਵੀ ਉੱਥੇ ਕੰਡੇ ਵੀ ਨਾਲ ਹੈਗੇ ਆ ਨਾ ਫੁੱਲਾਂ ਦੇ ਨਾਲ।
ਹਾਂ ਜੀ, ਹਾਂ ਜੀ, ਹਾਂ। ਤੇ ਇਹਦੇ ਨਾਲ ਨਾਲ ਜੇ ਆਪਾਂ ਵੇਖੀਏ ਵੀ ਇਹਦੇ 'ਚ ਕਸੂਰ ਕਿਹਦਾ ਗਾ, ਮੈਂ ਤਾਂ ਮੰਨਦਾ ਕਸੂਰ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਤਾਂ ਕਸੂਰ ਹੈ ਹੀ ਹੈ, ਪਰ ਕਿਸੇ ਹੱਦ ਤੱਕ ਸਰਕਾਰ ਨੂੰ ਵੀ, ਇੰਟੈਲੀਜੈਂਸ ਜਿਹੜੀਆਂ ਏਜੰਸੀਆਂ ਹੈਗੀਆਂ ਇਹਨਾਂ ਦਾ ਵੀ ਕਿਤੇ ਨਾ ਕਿਤੇ ਬਣਦਾ ਗਾ।
ਹਾਂ। ਹਾਂ, ਉਹ ਮੁੱਦਾ ਚੱਕਦੇ ਪਏ ਆ ਕਈ ਜਿਹੜੇ ਵਧੀਆ ਚੈਨਲਸ ਆ ਨਾ, ਜਿਵੇਂ ਮੰਨ ਲਓ ਵੀ ਆਹ ਹੋ ਗਿਆ, ਆਹ ਕੀ ਨਾਂ ਇਹਦਾ, ਇਹ ਰਵੀਸ਼ ਕੁਮਾਰ ਹੋ ਗਿਆ, ਧਰੁਵ ਰਾਠੀ ਆ ਹੁਣ ਜਿਹੜਾ ਯੂਟਿਊਬਰ ਆ ਨਾ, ਉਹਦੇ ਮੈਂ ਕੱਲ ਦੇਖਿਆ, ਅੱਜ ਹੀ ਦੇਖਿਆ ਸੌਰੀ, ਉਹਦੇ 2-3 ਘੰਟਿਆਂ ਦੇ ਵਿੱਚ 9 ਮਿਲੀਅਨ ਵਿਊ ਸੀ।
ਹਾਂ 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 ਹਾਂ। ਰਵੀਸ਼ ਕੁਮਾਰ, ਹਾਂ। ਹੂੰ ਹੂੰ ਹਾਂ ਹਾਂ ਹਾਂ। ਹੂੰ ਹੂੰ
ਵੀ ਲੋਕ ਉਹਦੀ ਵੇਟ ਕਰਦੇ ਪਏ ਸੀ ਵੀ ਉਹ ਸੱਚਾਈ ਲੈ ਕੇ ਆਵੇ ਹਨਾ, ਵੀ ਕੀ ਕਹਿਣਾ ਚਾਹੁੰਦਾ ਉਹ ਹਨਾ।
ਸੱਚਾਈ ਲੈ ਕੇ ਆਊਗਾ, ਹਾਂ, ਕੀ ਕਹਿਣਾ ਚਾਹੁੰਦਾ ਗਾ।
ਵੀ ਉਹ ਕਹਿ ਰਿਹਾ ਵੀ ਜਿਹੜੇ ਹੁਣ ਆਹ ਵੀ ਗੋਦੀ ਮੀਡੀਆ ਵਰਗੇ ਕਈ ਚੈਨਲ ਹੈਗੇ ਹਨਾ, ਉਹੀ ਮਤਲਬ ਵੀ ਕਹਿਣ ਨੂੰ ਵੀ ਬੋਲੀ ਜਾਂਦੇ ਆ, ਉਹੀ ਬਕਵਾਸ ਮਾਰੀ ਜਾਂਦੇ ਆ ਯਾਰ।
ਹੈਗੇ ਆ। ਹੂੰ। ਹਾਂ
ਉਹਨਾਂ ਨੇ ਨਾ ਮਤਲਬ ਸਿਰ ਦੁਖਣਾ ਲਾਇਆ ਪਿਆ।
ਹਾਂ।
ਇਹ ਪਾਕਿਸਤਾਨ ਕਾ ਇਹ ਕਰ ਦਿਆ, ਪਾਕਿਸਤਾਨ ਕੋ ਦੁਨੀਆ ਕੇ ਨਕਸ਼ੇ ਸੇ ਮਿਟਾ ਦਿਆ, ਪਾਕਿਸਤਾਨ ਕਾ ਫਲਾਨਾ ਹੋ ਗਿਆ, ਪਾਕਿਸਤਾਨ ਕਾ ਢਿਮਕਾ ਹੋ ਗਿਆ।
ਹੂੰ ਹੂੰ। ਹਾਂ
ਪਾਕਿਸਤਾਨ ਦਾ ਵੀਰੇ ਕੁਝ ਵੀ ਨਹੀਂ ਹੋਇਆ।
ਹਾਂ। ਬਾਕੀ ਗੱਲ ਇਹ ਹੈ ਨਾ, ਪਾਕਿਸਤਾਨ ਇੱਕ ਕੰਟਰੀ ਹੈਗੀ, ਉਹਦੇ 'ਚ ਜੇ 5%, 2%, 1% ਮਾੜੇ ਲੋਕ ਨੇ, 95%, 97% ਚੰਗੇ ਲੋਕ ਵੀ ਨੇ ਨਾ।
ਹੂੰ। ਚੰਗੇ ਲੋਕ ਵੀ ਹੈਗੇ ਆ ਨਾ, ਫਿਰ ਉਹ ਇਹ ਸਾਰੇ ਨੂੰ ਨੀ ਨਾ ਆਪਾਂ ਮਾੜਾ ਕਹਿ ਸਕਦੇ।
ਹਾਂ, ਸਾਰਿਆਂ ਨੂੰ ਨਹੀਂ ਨਾ ਆਪਾਂ ਇੱਕੋ ਉਹਦੇ 'ਚ ਵਹਿਣ 'ਚ ਰੋੜ ਸਕਦੇ ਵੀ।
ਹਾਂ, ਤੇ ਜਿਹੜਾ ਆਹ ਹੁਣ ਗੌਰਵ ਆ ਰਿਹਾ ਇੱਕ ਹਨਾ, ਤੇ ਆਹ ਗੋਸਵਾਮੀ ਆ, ਜੇ ਤੁਸੀਂ ਇਹਨਾਂ ਨੂੰ ਦੇਖ ਲਓ ਨਾ ਕਿਤੇ ਵੀ ਜਿਵੇਂ ਨਿਊਜ਼ ਨਹੀਂ ਗੀਆਂ ਜਿਹੜੀਆਂ ਇਹ ਟੈਲੀਕਾਸਟ ਕਰਦੇ ਆ ਨਾ, it's not a news.
ਹੂੰ ਹੂੰ ਹੂੰ। ਹਾਂ। ਹੂੰ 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 ਹੂੰ। ਹਾਂ, ਨਿਊਜ਼ ਨਹੀਂ ਗਾ। ਹੂੰ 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 ਹੂੰ।
ਇਹ ਇੱਕ ਅੰਦਰ ਨਾ ਜ਼ਹਿਰ ਨਹੀਂ ਹੁੰਦਾ ਬੰਦੇ ਦੇ, ਜਿਵੇਂ ਬਾਹਰ ਆ ਰਿਹਾ ਹੁੰਦਾ, ਉਹ ਚੀਜ਼ਾਂ ਹਨਾ, ਵੀ ਕਿਸੇ ਦੀ ਧਰਮ ਪ੍ਰਤੀ, ਕਿਸੇ ਜਾਤੀ ਪ੍ਰਤੀ ਜਾਂ ਕਿਸੇ ਵੀ, ਵੀ ਤੁਸੀਂ ਇੰਨਾ ਇੰਨਾ ਤੁਹਾਡੇ ਅੰਦਰ ਮਤਲਬ ਵੀ ਜ਼ਹਿਰ ਆ, ਵੀ ਹੈਰਾਨ ਆ ਮੈਂ।
ਹਾਂ ਹਾਂ ਹਾਂ। ਹਾਂ, ਉਹ ਭਰਿਆ ਹੋਇਆ ਉਹ ਚੀਜ਼ਾਂ ਨੇ। ਹਾਂ ਹਾਂ ਹਾਂ। ਸਹੀ ਗੱਲ। ਮੰਨਿਆ ਵੀ ਪਾਕਿਸਤਾਨ ਦੀ ਸਰਕਾਰ ਦਾ ਇਹਦੇ 'ਚ ਹੱਥ ਹੈਗਾ ਗਾ।
ਅਸੀਂ ਮੰਨਦੇ ਆ ਵੀ ਉਹ ਝੂਠੇ ਹੈਗੇ ਆ, ਵੀ ਜ਼ਰੂਰ ਝੂਠੇ ਹੋਣਗੇ, ਪਰ ਇਹਦਾ ਮਤਲਬ ਐ ਥੋੜੀ ਵੀ ਸਾਰੇ ਤਾਂ ਨਹੀਂ ਨਾ ਮਾੜੇ ਹੋ ਗਏ।
ਹਾਂ, ਝੂਠੇ ਹੈਗੇ। ਹਾਂ ਵੀ।
ਵੀ ਜਿਹੜੀਆਂ ਏਜੰਸੀਆਂ ਜਾਂ ਗੌਰਮੈਂਟ ਹੋ ਗਈ, ਚੱਲ ਵੀ ਉਹ ਜੋ ਕੁਝ ਵੀ ਕਰਦੀਆਂ ਹਨਾ, ਵੀ ਉਹ ਸਾਰਿਆਂ ਨੂੰ ਪਤਾ।
ਹੂੰ। ਹਾਂ, ਐ ਨਾ ਫਿਰ ਉਹਦੇ ਨਾਲ ਨੁਕਸਾਨ ਹੋਰ ਬਹੁਤਾ ਹੋ ਜਾਂਦਾ, ਜਿਵੇਂ ਕਿ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਇੰਡੀਆ 'ਚ ਰਹਿੰਦੇ ਨੇ, ਉਹਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਗਾ।
ਉਹਨਾਂ ਦੀ ਮਾਨਸਿਕਤਾ ਤੇ ਅਸਰ ਤਾਂ ਪੈਂਦਾ ਹੀ ਆ ਨਾ ਵੀ ਹਨਾ, ਵੀ ਯਾਰ ਇਹ ਇੰਨਾ ਕਿਉਂ ਸਾਡੇ ਵਿਰੁੱਧ ਗਲਤ ਬੋਲਦੇ ਆ ਨਾ।
ਹਾਂ ਹਾਂ, ਇੰਨਾ ਕਿਉਂ ਨਾ। ਇਹ ਫਿਰ ਐ ਨਾ ਇੱਕ ਦੂਜੇ ਨੂੰ ਗੁਆਂਢੀਆਂ ਨੂੰ ਲੜਾਉਣ ਤੱਕ ਹੋ ਜਾਂਦੇ ਆ ਵੀ ਆਪਦੇ ਗੁਆਂਢੀਆਂ ਨਾਲ ਲੜੋ। ਗੁਆਂਢੀ ਇੰਨੇ ਤਾਂ ਹੈ ਮੁਸਲਮਾਨ ਆਪਣੇ ਇੰਡੀਆ ਦੇ ਵਿੱਚ, ਠੀਕ ਆ ਜੀ, ਤੇ ਗੁਆਂਢੀਆਂ ਨੂੰ ਲੜਾਉਣ ਵਾਲੀ ਗੱਲ ਹੋ ਜਾਂਦੀ ਹੈ ਵੀ ਆਪਦੇ ਘਰ ਦੇ ਨਾਲ ਵਾਲੇ ਬੰਦਿਆਂ ਨਾਲ ਤੁਸੀਂ ਲੜ ਪਓ।
ਹਾਂ ਯਾਰ, ਜਦੋਂ ਉਹਨਾਂ ਦੇ ਇੱਕ ਬੰਦੇ ਨੇ ਤੁਹਾਡੀ ਜਾਨ ਵੀ ਬਚਾਈ ਆ ਨਾ, ਸਾਹਮਣੇ ਗੋਲੀ ਹੋਵੇ ਤੇ ਆਪਦੀ ਜਾਨ ਦੇਣੀ ਬਹੁਤ ਵੱਡੀ ਗੱਲ ਹੁੰਦੀ ਹਨਾ, ਵੀ ਹਾਂ ਬੰਦਾ ਲੜ ਪਿਆ।
ਹਾਂ ਹਾਂ। ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਹਾਂ। ਹੂੰ
ਹੁਣ ਉੱਥੋਂ ਦੇ ਜਿਹੜੇ ਲੋਕ ਆ ਕਸ਼ਮੀਰ ਦੇ, ਉਹ ਵਿਚਾਰੇ ਸੜਕਾਂ ਤੇ ਆ ਗਏ ਸੀ।
ਹੂੰ।
ਉਹ ਕਹਿੰਦੇ ਸਾਡਾ ਤਾਂ ਸੱਤਿਆਨਾਸ਼ ਕਰਤਾ ਇਹਨਾਂ ਨੇ, ਅੱਤਵਾਦੀਆਂ ਨੇ।
ਹਾਂ, ਉਹਨਾਂ ਦਾ ਤਾਂ ਸਾਰਾ ਬਿਜ਼ਨਸ ਖਰਾਬ ਕਰਤਾ ਹੈ।
ਬਿਜ਼ਨਸ ਕੀ, ਬਿਜ਼ਨਸ ਵਰਗੇ ਬਿਜ਼ਨਸ ਮਨਦੀਪ, ਉਹਨਾਂ ਦੇ ਨਾ ਆਹਾ ਵਿਚਾਰਿਆਂ ਦੇ ਐਡੇ ਐਡੇ ਹੋਟਲ ਉੱਥੇ ਤਿਆਰ ਹੋ ਗਏ।
ਹੂੰ। ਹਾਂ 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 ਹਾਂ।
ਕੀ ਹੋਟਲ ਵਿਚਾਰੇ ਘੋੜੇ ਖੱਚਰਾਂ ਇਹੋ ਜਿਹਾ ਮਤਲਬ ਵੀ ਕੰਮ ਕਰਦੇ ਆ ਵਿਚਾਰੇ ਹਨਾ, ਲੇਕਸ ਲੂਕਸ ਤੇ ਆਪਦੀਆਂ ਬੋਟਸ ਦੇ ਵਿੱਚ ਹੀ ਸਾਰਾ ਸਮਾਨ, ਉਹਦਾ ਵਿਚਾਰੇ ਘਰੇ ਬੈਠੇ ਬੈਠਣਾ ਪਊਗਾ ਉਹਨਾਂ ਨੂੰ।
ਹਾਂ, ਲੇਖ ਲੁੱਕ ਤੇ, ਹਾਂ। ਹੂੰ ਹੂੰ ਹੂੰ। ਬੈਠਣਾ ਪਊਗਾ ਜੀ। ਤੇ ਉਹ ਤਾਂ ਚਲੋ ਬਹੁਤ ਵੱਡਾ ਨੁਕਸਾਨ ਆ ਜੀ, ਜਿਹੜੇ 26 ਜਾਣੇ ਦੁਨੀਆ ਤੋਂ ਇਸ ਤੋਂ ਗਏ ਹੈਗੇ, ਉਦਾਂ ਦਾ ਤਾਂ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ।
ਉਹਨਾਂ ਦਾ ਘਰ। ਹਾਂ
ਪਰ ਵੀ ਇਹ ਨਹੀਂ ਕਹਿ ਸਕਦੇ ਵੀ ਇਹ ਜਿਹੜਾ ਇਹ ਕਾਰਨ ਕਰਕੇ ਹੋਇਆ ਹੈਗਾ, ਸਿਰਫ ਕਸ਼ਮੀਰ ਵਾਲੇ ਮੁਸਲਮਾਨਾਂ ਕਰਕੇ ਹੈ, ਇਹ ਨਹੀਂ ਕਹਿ ਸਕਦੇ ਗੇ ਆਪਾਂ।
ਹਾਂ, ਇਹ ਤਾਂ ਨਹੀਂ ਕਹਿ ਸਕਦੇ ਆਪਾਂ। ਹੁਣ ਅੱਤਵਾਦੀ ਆ ਯਾਰ, ਉਹਨਾਂ ਦਾ ਕੋਈ ਦੀਨ ਨਹੀਂ ਈਮਾਨ ਨਹੀਂ।
ਤੇ ਹਾਂ, ਉਹਨਾਂ ਦਾ ਨਾ ਕੋਈ ਧਰਮ ਹੈ, ਨਾ ਕੋਈ ਕੁਛ ਹੋਰ ਹੈ।
ਹਾਂ,
ਈਵਨ ਕਿ ਮੁਸਲਮਾਨ ਧਰਮ ਦੇ ਵਿੱਚ ਵੀ ਨਹੀਂ ਕਿਤੇ ਲਿਖਿਆ ਹੋਇਆ ਕਿ ਇੰਨੇ ਜਣਿਆਂ ਨੂੰ ਮਾਰ ਕੇ ਤੁਸੀਂ ਚੰਗੇ ਰਾਹ ਤੇ ਪਾਉਂਗੇ ਤੇ ਤੁਹਾਡੇ ਨਾਲ ਚੰਗਾ ਹੋਊਗਾ।
ਚੰਗੇ ਰਾਹ ਤੇ ਉਹ ਤਾਂ ਥੋੜੇ ਉਹਨਾਂ ਦੇ ਤਾਂ ਵੇ ਹੀ ਗਲਤ ਚੁਣੇ ਹੋਏ ਆ ਨਾ, ਹਨਾ, ਵੀ ਉਹ ਤਾਂ ਵਿਚਾਰੇ ਪਤਾ ਨਹੀਂ ਮਤਲਬ ਵੀ ਜਿਹੜੇ ਸਫਰ ਉਹਨਾਂ ਲੋਕਾਂ ਨੂੰ ਕਰਨਾ ਪੈ ਰਿਹਾ ਉਹਨਾਂ ਕਰਕੇ।
ਵੀ ਇਹ ਗਲਤ ਚੁਣੇ ਹੋਏ ਹੈਗੇ। ਹੂੰ। ਹਾਂ, ਉਹਨਾਂ ਕਰਕੇ ਕਰਨਾ ਪੈ ਰਿਹਾ ਹੈਗਾ।
ਅੱਜ ਉਹ ਆਪਦੇ ਵਿਚਾਰੇ ਰੋਟੀ ਤੋਂ ਵੀ ਆਲਮੋਸਟ ਰੋਟੀ ਵੀ ਨਹੀਂ ਪੱਕਦੀ ਉਹਨਾਂ ਦੇ, ਕਿਹੜਾ ਉੱਥੇ ਜ਼ਮੀਨਾਂ ਹੈਗੀਆਂ ਵੀ ਕਣਕ ਬੀਜ ਲਈ, ਆਹ ਕਰ ਲਿਆ ਵੀ ਚੱਲ ਆਪਦੇ ਜੋਗੇ ਦਾਣੇ ਹੋ ਜਾਣ।
ਹੂੰ। ਹਾਂ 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 ਹਾਂ। ਹੂੰ।
ਟੂਰਿਜ਼ਮ ਹੀ ਸੀਗਾ
ਟੂਰਿਜ਼ਮ ਸੀਗਾ। ਵੈਸੇ ਜੋ ਉਹਨਾਂ ਨੇ ਜਿਹੜੇ ਆਪਣੇ ਹੈਗੇ ਹੈਗੇ ਟੈਰਰਿਸਟ, ਜੋ ਉਹ ਕਰਨਾ ਚਾਹੁੰਦੇ ਸੀ ਉਹ ਅਸਲ 'ਚ ਹੋ ਰਿਹਾ ਹੈਗਾ। ਉਹ ਲੋਕਾਂ ਨੂੰ ਭਟਕਾ ਰਹੇ ਸੀਗੇ, ਉਹਨਾਂ ਦਾ ਭਟਕਾਉਣ ਦਾ ਜਿਹੜਾ ਸੀਗਾ ਸਕਸੈਸਫੁਲ ਹੋ ਗਿਆ ਉਹਨਾਂ ਦਾ ਸਾਰਾ ਕੰਮ। ਠੀਕ ਹੈ।
ਉਹ ਤਾਂ। ਫਿਰ ਉਹੀ ਤਾਂ ਗੱਲ ਆ ਨਾ ਵੀ ਇਕਨੋਮੀ ਨੂੰ ਸੱਟ ਮਾਰ ਗਏ ਉਹ, 5-10 ਜਾਣੇ ਆਏ।
ਹਾਂ। ਹਾਂ, ਸਾਰਾ ਕਰ ਗਏ। ਹਾਂ।
ਹੁਣ ਫੇਲੀਅਰ ਕਿਹਦਾ ਕਵਾਂਗੇ ਆਪਾਂ?
ਹਾਂ, ਇਹ ਕੋਈ ਜ਼ਿੰਮੇਵਾਰੀ ਲੈਣ ਵਾਲਾ ਬੰਦਾ ਵੀ ਤਾਂ ਹੋਵੇ।
ਜ਼ਿੰਮੇਵਾਰੀ ਕੋਈ ਲੈਣ ਵਾਲਾ ਹੈਗਾ ਗਾ? ਹੁਣ ਕੋਈ ਅਮਿਤ ਸ਼ਾਹ ਨੂੰ ਕਵੇ ਜਾ ਕੇ ਵੀ ਦੇ ਅਸਤੀਫਾ, ਵੀ ਹਾਂ ਵੀ ਤੇਰਾ ਹੁਣ ਐਕਸ਼ਨ ਕੀ ਆ?
ਹਾਂ। ਹਾਂ।
ਇੰਨੀ ਇਕਨੋਮੀ ਡਾਊਨ ਹੋਈ ਉਹ 10 ਬੰਦਿਆਂ ਕਰਕੇ ਜਿਹੜੇ ਆਏ ਹਨਾ, 5-7 ਬੰਦੇ ਸੀਗੇ ਤੇ ਉਹ
ਹਾਂ। 10 ਬੰਦਿਆਂ ਕਰਕੇ। ਹਾਂ। ਮੈਂ ਤਾਂ ਇੱਕ ਹੋਰ ਸੁਣਿਆ, ਇਹਨਾਂ ਦੀਆਂ ਜਿਹੜੀਆਂ ਭਰਤੀਆਂ ਗਾ ਫੌਜੀਆਂ ਦੀਆਂ, ਉਹ ਵੀ ਇਹਨਾਂ ਨੇ 2021-22 ਤੋਂ ਬਾਅਦ ਕੀਤੀਆਂ ਨਹੀਂ ਬਾਹਲੀਆਂ, ਜਿੰਨੀਆਂ ਇਹਨਾਂ ਨੂੰ ਚਾਹੀਦੀਆਂ ਸੀਗੀਆਂ।
ਨਹੀਂ ਕੀਤੀਆਂ, ਕੱਖ ਨਹੀਂ ਕੀਤਾ ਯਾਰ ਇਹਨਾਂ ਨੇ ਤਾਂ।
ਹਾਂ, ਤੇ ਜੇ ਉਹ ਵੀ ਪੂਰੀਆਂ ਹੁੰਦੀਆਂ, ਉਹਨਾਂ ਦੀਆਂ ਪੇਆਂ ਪੂਰੀਆਂ ਹੁੰਦੀਆਂ, ਤਾਂ ਕੀ ਪਤਾ ਉੱਥੇ ਕੁਛ ਉਹਨਾਂ ਚੋਂ 20 ਬੰਦੇ, 10 ਬੰਦੇ ਕੋਈ ਉੱਥੇ ਹੁੰਦੇ ਕੋਲੇ। ਠੀਕ ਹੈ ਜੀ।
2,500 ਤੋਂ 3,000 ਬੰਦਾ ਸੀ ਪਹਿਲਗਾਮ ਦੇ ਵਿੱਚ, ਜਿਹੜਾ ਉਹ ਪਲੇਸ ਆ ਨਾ ਜਿਹਨੂੰ ਵੀ ਆਪਾਂ ਸਵਿਟਜ਼ਰਲੈਂਡ ਕਹਿ ਦਿੰਨੇ ਆ, ਉੱਥੇ 2,500 ਤੋਂ 3,000 ਬੰਦਾ ਸੀ, ਉੱਥੇ ਕੋਈ ਵੀ ਸਿਕਿਉਰਿਟੀ ਨਹੀਂ ਸੀ।
ਹਾਂ। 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 ਕੋਈ ਸਿਕਿਉਰਿਟੀ ਨਹੀਂ, ਬਹੁਤ ਵੱਡਾ ਫੇਲੀਅਰ ਹੈ ਇਹ।
ਇਹ ਬਹੁਤ ਵੱਡਾ ਫੇਲੀਅਰ ਆ ਵੀ ਐਂ ਲੱਗਦਾ ਜਿਵੇਂ ਪਲੈਨਡ ਹੁੰਦਾ ਸੀ ਕੁਛ, ਹਨਾ, ਪੂਰੀ ਤਰ੍ਹਾਂ ਪਲੈਨਡ ਸੀਗਾ ਵੀ ਹਾਂ ਵੀ ਐਂ ਸਾਰਾ ਕੁਝ, ਵੀ ਕੁਛ ਨਹੀਂ ਕਹਿ ਸਕਦੇ ਕਿਹੜੇ ਪਾਸੇ ਨੂੰ ਜਾ ਰਹੀ ਆ, ਹਜੇ ਤੱਕ ਫੜੇ ਨਹੀਂ ਗਏ।
ਹੂੰ। ਹਾਂ ਵੀ। ਹੂੰ। ਕਿਹੜੇ ਪਾਸੇ? ਹਾਂ, ਮੈਂ ਇੱਕ ਸੁਣ ਰਿਹਾ ਸੀਗਾ ਨਿਊਜ਼ ਚੈਨਲ ਦੀ ਗੱਲ, ਤੇ ਇੱਕ ਇੱਥੋਂ ਦੀ ਆਪਣੀ ਸੀਗੀ ਮੁਸਲਮਾਨ ਭਾਈਚਾਰੇ ਦੀ ਹੈੱਡ ਸੀਗੀ ਆਸਟ੍ਰੇਲੀਆ ਦੀ, ਉਹ ਦੱਸ ਰਹੀ ਸੀ, ਕਹਿੰਦੀ ਉਹਨੂੰ ਪੁੱਛੇ ਸਵਾਲ ਵੀ ਤੁਹਾਡਾ ਕੀ, ਤੁਸੀਂ ਕਿੱਦਾਂ ਦੇਖਦੇ ਹੋ ਇਸ ਸਾਰੇ ਜੋ ਹੋਇਆਗਾ, ਵੀ ਕਿਉਂ ਤੁਸੀਂ ਪਾਲ ਰਹੇ ਹੋ, ਉਹ ਪਾਕਿਸਤਾਨ ਦੀ ਸੀ ਸ਼ਾਇਦ ਉਹ, ਵੀ ਉਹਨੂੰ ਕਹਿੰਦੇ ਵੀ ਤੁਸੀਂ ਕਿਉਂ ਪਾਲ ਰਹੇ ਹੋ ਉਹਨਾਂ ਨੂੰ ਉੱਥੇ, ਤੁਸੀਂ ਕਿਉਂ ਨਹੀਂ ਉਹਨਾਂ ਤੇ ਕੁਛ ਕਰਦੇ ਗੇ, ਐਕਸ਼ਨ ਕਿਉਂ ਨਹੀਂ ਲੈ ਰਹੇਗੇ।
ਹੂੰ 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 ਐਕਸ਼ਨ ਨਹੀਂ ਲੈਂਦੇ। ਹੂੰ
ਉਹ ਕਹਿੰਦੀ ਵੀ ਗੱਲ ਇਹ ਹੈ ਕਿ 10-15 ਸਾਲ ਤੋਂ ਪਹਿਲਾਂ ਤਾਂ ਕਹਿੰਦੇ ਵੀ ਸਰਕਾਰ ਇੱਕ ਹਿਸਾਬ ਦਾ ਇਹਨਾਂ ਨਾਲ ਮਿਲ ਕੇ ਕੰਮ ਕਰਦੀ ਸੀਗੀ, ਇਹਨਾਂ ਨੂੰ ਕਰਨਾ ਪੈਂਦਾ ਸੀਗਾ, ਇੱਕ ਹਿਸਾਬ ਦੀ ਇਹਨਾਂ ਦੀ one of the front line defence ਸੀਗਾ।
ਹੂੰ ਕਰਨਾ ਮੈਂ। ਹੂੰ
ਪਰ ਹੁਣ ਕੀ ਹੋ ਗਿਆ, ਇਹਨਾਂ ਦਾ ਉਹ ਇਹਨਾਂ ਦੇ ਆਪ ਦੇ ਤੇ ਹੀ ਉਲਟਾ ਪੈਣ ਲੱਗ ਗਿਆ, ਜਿਵੇਂ ਬਲੋਚਿਸਤਾਨ 'ਚ ਹੁੰਦਾ ਗਾ। ਠੀਕ ਹੈ ਜੀ।
ਬਲੋਚਿਸਤਾਨ ਚ ਹੁੰਦਾ, ਹਾਂ,
ਹਾਂ, ਇਹਨਾਂ ਦੇ ਆਪ ਤੇ ਉਲਟਾ ਪੈਣ ਲੱਗ ਗਿਆ। ਫਿਰ ਕੀ ਹੋਇਆ, ਇਹਨਾਂ ਨੇ 10 ਕੁ ਸਾਲ, ਪਿਛਲੇ 10 ਕੁ ਸਾਲਾਂ ਤੋਂ ਉਹਨਾਂ ਦਾ ਸਾਥ ਦੇਣਾ ਛੱਡਤਾ।
ਛੱਡਤਾ।
ਫਿਰ ਉਹਨੂੰ ਕਹਿੰਦੇ ਵੀ ਤੁਸੀਂ ਖਤਮ ਕਿਉਂ ਨਹੀਂ ਕਰ ਰਹੇ ਗੇ ਇਹਨੂੰ, ਤੁਹਾਡੀ ਸਰਕਾਰ ਖਤਮ ਕਿਉਂ ਨਹੀਂ ਕਰਦੀ, ਕੰਟਰੋਲ ਕਿਉਂ ਨਹੀਂ ਕਰ ਸਕਦੀ?
ਹਾਂ ਵੀ ਹੂੰ
ਉਹ ਕਹਿੰਦੀ ਵੀ ਕੰਟਰੋਲ ਕਿਸੇ ਹੱਦ ਤੱਕ ਕੀਤਾ ਜਾ ਸਕਦਾ, ਕਿਉਂਕਿ ਇਹ ਧਰਮੀ ਪਾਰਟੀ ਬਣ ਚੁੱਕੀ ਹੈ ਇੱਕ, ਜਿਹੜੇ ਉਹ ਹੈਗੇ।
ਓਕੇ।
ਤੇ ਧਰਮੀ ਲੋਕਾਂ ਨੂੰ ਸਮਝਾਉਣਾ ਬਹੁਤ ਕੱਟੜਤਾ ਆ ਚੁੱਕੀ ਆ ਉਹਨਾਂ 'ਚ।
ਮਤਲਬ ਕੱਟੜਤਾ ਆ ਗਈ ਉਹਨਾਂ 'ਚ ਵੀ ਹੱਦੋਂ ਵੱਧ ਜਿਹੜੀ ਕੱਟੜਤਾ ਉਹਨਾਂ ਵਿੱਚ, ਉਹਨਾਂ ਦੇ ਜ਼ਿਹਨ 'ਚ ਵੜ ਚੁੱਕੀ ਆ ਵੀ ਉਹਨਾਂ ਨੂੰ ਮੋੜਨਾ ਔਖਾ ਹੁਣ।
ਉਹ ਬਣ ਹਾਂ, ਉਹਨਾਂ ਨੂੰ ਇਹ ਲੈਸਨ ਪੜ੍ਹਾ ਤੇ ਉਹਨਾਂ ਨੂੰ ਮੋੜਨਾ ਔਖਾ ਗਾ। ਉਹ ਕਹਿੰਦੇ ਕਿਸੇ ਹੱਦ ਤੱਕ ਕੰਟਰੋਲ ਕਰ ਸਕਦੇ ਹਾਂ ਅਸੀਂ, ਸਰਕਾਰ ਜਿਹੜੀ ਕਿਸੇ ਹੱਦ ਤੱਕ ਕੰਟਰੋਲ ਕਰ ਸਕਦੀ ਹੈ, ਪਰ ਉਦੋਂ ਬਾਅਦ ਨਹੀਂ।
ਹੂੰ ਹੂੰ
ਪਰ ਗੱਲ ਇੱਥੇ ਇਹ ਬਣਦੀ ਹੈ ਨਾ ਵੀ ਤੁਸੀਂ ਜਿਸ ਹੱਦ ਤੱਕ ਕੰਟਰੋਲ ਕਰ ਸਕਦੇ ਹੋ, ਤੁਸੀਂ ਇੰਡੀਆ ਦਾ ਜਿਹੜਾ ਇਹਨਾਂ ਦਾ ਮਿਸ਼ਨ ਹੈਗਾ ਉਹਦਾ ਸਾਥ ਦਿਓ ਤੇ ਰਲ ਕੇ ਖਤਮ ਕਰੋ ਇਹਨੂੰ।
ਹੂੰ ਹੂੰ ਹੂੰ।
ਕਿਹਾ ਤਾਂ ਹੈ ਇਹਨਾਂ ਨੇ ਵੀ ਅਸੀਂ ਤੁਹਾਡਾ ਸਾਥ ਦਿੰਦੇ ਹਾਂ, ਪਰ ਇਹ ਇਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਇਹ ਕੋਈ ਵਿਸ਼ਵਾਸ ਨਹੀਂ ਇਹਨਾਂ ਦਾ।
ਕੋਈ ਵਿਸ਼ਵਾਸ ਨਹੀਂ। ਵਿਸ਼ਵਾਸ ਤਾਂ ਇਹਨਾਂ ਨੇ ਅੱਗੇ ਵੀ ਬੜੇ ਵਾਰੀ ਤੋੜਿਆ ਨਾ, ਜਦੋਂ ਆਪਣਾ ਮੁੰਬਈ ਅਟੈਕ ਹੋਇਆ ਗਾ, ਜਿਹੜਾ ਕਾਸਬ ਸੀਗਾ, ਮੇਰਾ ਕਾਸਮ ਸੀਗਾ, ਉਹ ਸੀਗਾ ਪਾਕਿਸਤਾਨੀ ਪਿੰਡ ਦਾ।
ਹੂੰ। ਹਾਂ ਹਾਂ ਹਾਂ। ਹੂੰ।
ਤੇ ਪਹਿਲਾਂ ਉਹ ਕੀ ਕਹਿੰਦੇ ਹੁੰਦੇ ਆ, ਉਹਦੇ ਘਰੇ ਰਿਪੋਰਟਰ ਪਹਿਲਾਂ ਹੀ ਪਹੁੰਚ ਗਏ ਤੇ ਮੁੜ ਕੇ ਸ਼ਾਮ ਨੂੰ ਮਿਲਟਰੀ ਨੇ ਘੇਰਾ ਪਾ ਲਿਆ ਤੇ ਰਿਪੋਰਟਰਾਂ ਨੇ ਪਹਿਲਾਂ ਹੀ ਦੱਸਤਾ ਸੀਗਾ ਵੀ ਇਹ ਪਾਕਿਸਤਾਨ ਦੇ ਇੱਕ ਪਿੰਡ ਦਾ, ਪੰਜਾਬ ਦੇ।
ਹਾਂ। ਹੂੰ। ਹਾਂ।
ਠੀਕ ਹੈ, ਸ਼ਾਮ ਨੂੰ ਮਿਲਟਰੀ ਉੱਥੇ ਸਾਰੇ ਪਿੰਡ ਨੂੰ ਜਾ ਕੇ ਉਹਦੇ ਨੂੰ ਘੇਰਾ ਪਾ ਲਿਆ।
ਹੂੰ।
ਸ਼ਾਮ ਨੂੰ ਕਹਿੰਦੇ ਵੀ ਇਹ ਸਾਡੇ ਇੱਥੋਂ ਦਾ ਹੈ ਹੀ ਨਹੀਂ ਇਹ, ਇੰਨੇ ਤਾਂ ਝੂਠੇ ਆ।
ਅੱਛਾ, ਇੰਨੇ ਤਾਂ ਝੂਠੇ ਆ।
ਤੇ ਮੁੜ ਕੇ 2 ਮਹੀਨਿਆਂ ਬਾਅਦ ਇਹ ਮੰਨ ਗਏ ਪਾਕਿਸਤਾਨ ਵਾਲੇ ਵੀ ਹਾਂਜੀ ਹੈਗਾ ਤਾਂ ਸਾਡਾ ਹੀ ਸੀਗਾ ਉਹ, ਤੇ ਪਰ ਵੀ ਉਹ ਵੀ ਉਹਨਾਂ ਬੰਦਿਆਂ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਹੂੰ ਹੂੰ ਹੂੰ। ਹੈਗਾ ਤਾਂ ਸਾਡਾ ਹੀ ਸੀਗਾ। <clears throat> ਹੂੰ। ਬਹੁਤ ਗਲਤ ਗੱਲ ਹੈ ਇਹ ਵੀ ਜੇ ਤੁਹਾਡੀ ਸਰਕਾਰ ਆ ਜਿਹੜੀ ਉਹ ਤੁਹਾਡੇ ਗੁੰਡਿਆਂ ਤੇ ਨਿਰਭਰ ਕਰਦੀ ਹੈ, ਇਹ ਤਾਂ ਬਹੁਤ ਫੇਲੀਅਰ ਆ ਵੱਡਾ, ਤੁਹਾਡੀ ਸਾਰੇ ਸਿਸਟਮ ਦਾ ਫੇਲੀਅਰ ਹੈ।
ਹੂੰ
ਜੇ ਤੁਸੀਂ ਅੱਜ ਇੰਨੀ ਤੁਹਾਡੀ ਮਹਿੰਗਾਈ ਹੋਈ ਪਈ ਹੈ, ਅੱਜ ਕਿੰਨਾ ਇੰਡੀਆ ਰੁਪਈਆ ਹੀ ਮੈਨੂੰ ਲੱਗਦਾ ਪੰਜ ਪੰਜ ਉੱਥੋਂ ਦੇ ਇੱਕ ਬਣਦਾ, ਇੰਡੀਆ ਦਾ ਇੱਕ ਬਣਦਾ ਹਨਾ।
ਹੂੰ।
ਤੇ ਮੈਂ ਕਲੀਅਰ ਨਹੀਂ, ਪਤਾ ਨਹੀਂ ਪੰਜ ਬਣਦੇ ਕਿ ਕਿੰਨੇ ਬਣਦੇ ਇੱਕ ਤੇ, ਪਰ ਵੀ ਜੇ ਤੁਹਾਡੀ ਕਰੰਸੀ ਡਾਊਨ ਹੋਈ ਹੈ, ਤੁਹਾਡਾ ਸਾਰਾ ਦੇਸ਼ ਹਿੱਲਿਆ ਪਿਆ, ਉਹਦਾ ਸਾਰਾ ਕਾਰਨ ਹੀ ਤੁਹਾਡਾ ਇਹ ਹੈਗਾ।
ਇਹੀ ਕਾਰਨ ਆ।
ਹੈਂ,
ਉਹ ਮੈਨੂੰ ਲੱਗਦਾ ਪਾਕਿਸਤਾਨ ਵਾਲੇ ਇਸ ਚੀਜ਼ 'ਚੋਂ ਬਾਹਰ ਵੀ ਨਹੀਂ ਆ ਸਕਦੇ।
ਇਸ ਚੀਜ਼ ਤੋਂ ਬਾਹਰ ਆ ਹੀ ਨਹੀਂ ਸਕਦੇ, ਬਹੁਤ ਟਾਈਮ ਲੱਗ ਜਾਊ।
ਉਹ ਆ ਨਹੀਂ ਸਕਦੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਮੈਨੂੰ ਲੱਗਦਾ ਵੀ ਉਹ ਅਗਲੇ ਘੱਟੋ ਘੱਟ 50 ਤੋਂ 100 ਸਾਲ ਉਹ ਬਾਹਰ ਨਹੀਂ ਆ, ਜਿੰਨੀ ਦੇਰ ਤੱਕ ਉਹਨਾਂ ਦੀ ਜਿਹੜੀ ਆਹ ਮਿਲਟਰੀ ਆ ਨਾ, ਉਹਨਾਂ ਦੇ ਸਿਸਟਮ 'ਚੋਂ ਬਾਹਰ ਨਹੀਂ ਹੁੰਦੀ।
ਹੂੰ ਹੂੰ। ਬਾਹਰ ਨਹੀਂ ਹੁੰਦੀ ਗੀ, ਹਾਂ।
ਕਿਉਂਕਿ ਮਿਲਟਰੀ ਦਾ ਮਾਈਂਡ ਸੈਟ ਹੋਰ ਆ, ਵਿਚਾਰੇ ਲੋਕ ਨਾ ਜਿਹੜੇ ਮਾਈਂਡ ਸੈਟ ਨਾਲ ਉੱਥੇ ਤੁਰੇ ਫਿਰਦੇ ਆ, ਗੁਰਬਤ ਦੇ ਵਿੱਚ ਤੁਰੇ ਫਿਰਦੇ ਆ ਉਹ, ਵੀ ਉਹ ਉਸ ਚੀਜ਼ ਚੋਂ ਬਾਹਰ ਕਿਵੇਂ ਨਿਕਲਣਗੇ?
ਹੂੰ। ਹਾਂ। ਹੂੰ।
ਜਾਂ ਤਾਂ ਮਿਲਟਰੀ ਨਿਕਲੇ ਉੱਥੋਂ ਤੇ ਜਾਂ ਉਹ ਲੋਕ ਨਿਕਲ, ਹੋਰ ਕੋਈ ਹੱਲ ਨਹੀਂ ਹੈਗਾ ਉੱਥੇ।
ਹਾਂ। ਹੁਣ ਜਿਹੜੇ ਹੁਣ ਆਮ ਲੋਕੀ ਆ, ਹੁਣ ਆਪਾਂ ਕਹਿ ਦਿੰਦੇ ਆ ਵੀ ਧਰਮਾਂ ਦਾ ਰੌਲਾ, ਇਹ ਧਰਮਾਂ ਦਾ ਰੌਲਾ ਨਹੀਂ ਰਹਿ ਜਾਂਦਾ, ਇਹ ਗੁੰਡਿਆਂ ਦਾ ਤੇ ਸਹੀ ਲੋਕਾਂ ਦਾ ਰੌਲਾ ਗਾ, ਸਿੱਧਾ ਸਾਦਾ।
ਹਾਂ, ਆਪਦੇ ਤਾਂ ਉਹਨਾਂ ਦੇ ਜਿਹੜੇ ਮਿਲਟਰੀ ਮੁਲਟਰੀ ਵਾਲੇ, ਉਹਨਾਂ ਦੇ ਜਵਾਕ ਬਾਹਰ ਆ।
ਹਾਂ
ਹਰ 5 ਸਾਲ ਬਾਅਦ ਜਦੋਂ ਵੋਟਾਂ ਹੁੰਦੀਆਂ, ਜਿਹੜਾ ਹਾਰ ਗਿਆ ਉੱਥੇ ਬਸ ਦੋ ਹੀ ਕੰਮ ਹੁੰਦੇ ਆ ਮਨਦੀਪ, ਜਾਂ ਤਾਂ ਗੋਲੀ ਵੱਜਦੀ ਆ ਪ੍ਰਾਈਮ ਮਿਨਿਸਟਰ ਨੂੰ ਤੇ ਜਾਂ ਉਹ ਦੇਸ਼ ਛੱਡ ਕੇ ਭੱਜਦਾ।
ਹਾਂ। ਹੂੰ ਹੂੰ ਹੂੰ। ਅੱਛਾ, ਬੜਾ ਵੀ ਹਨਾ ਵੀ।
ਦੇਖ ਭੁੱਟੋ, ਭੁੱਟੋ ਤੇ ਗੋਲੀ ਵੱਜੀ, ਬੰਬ ਨਾਲ ਉਡਾ ਤੀ ਨਾ ਉਹ, ਠੀਕ ਆ।
ਹੂੰ ਹੂੰ। ਹਾਂ।
ਤੇ ਬਾਕੀ ਜਿਹੜਾ ਨਵਾਜ਼ ਸ਼ਰੀਫ ਹੋ ਗਿਆ ਜਾਂ ਦੂਸਰੇ ਉਹ ਇੱਕ ਹੋਰ ਸੀਗਾ ਮਿਲਟਰੀ ਵਾਲਾ, ਉਹ ਸਾਰੇ ਇੰਗਲੈਂਡ ਬੈਠੇ, ਸਾਰੇ ਬਚ ਗਏ।
ਹੂੰ। ਉਹ ਸਾਰੇ ਭੱਜ ਗਏ ਹੈ।
ਜਾਂ ਤਾਂ ਭੱਜੋ ਤੇ ਜਾਂ ਗੋਲੀ ਖਾ ਲਓ, ਬਸ ਇੱਥੇ ਐ ਨਹੀਂ ਹੈਗਾ ਵੀ ਤੁਸੀਂ ਜਿੰਦਾ ਨਹੀਂ ਰਹਿ ਸਕਦੇ ਤੁਸੀਂ।
ਇਹਨਾਂ ਦੀ ਕੋਈ ਸਿਸਟਮ ਹੀ ਹੈ ਨਹੀਂ ਇਹਨਾਂ ਦੀ ਕੰਟਰੀ 'ਚ, ਕੁਛ ਵੀ ਨਹੀਂ ਗਾ।
ਸਿਸਟਮ ਉਹਨਾਂ ਦਾ ਯਾਰ, ਉਹਨਾਂ ਦੇ ਬੜੇ ਕਨਫਲਿਕਟ ਆਪਦੇ ਆਪ 'ਚ ਬਹੁਤ ਜ਼ਿਆਦਾ, ਉਹ ਨਾ ਮਤਲਬ ਵੀ ਬੁਰਾ ਹਾਲ ਹੋਇਆ ਪਿਆ ਉਹਨਾਂ ਦੇ ਸਿਸਟਮ ਦਾ।
ਹਾਂ।
ਪਰ ਚਲੋ ਉਹ ਜਾਣਨ।
ਹੂੰ।
ਪਰ ਇੱਕ ਗੱਲ ਤਾਂ ਹੈ ਵੀ ਆਪਣੀ ਇਕੋਨਮੀ ਦੇ ਵਿੱਚ ਤਾਂ ਹੁਣ ਕਸ਼ਮੀਰ ਨੂੰ ਜਿਹੜਾ ਖਤਮ ਕਰਤਾ ਫੇਰ ਮੈਨੂੰ ਲੱਗਦਾ ਨਹੀਂ ਵੀ ਵਿਚਾਰਾ ਅਗਲੇ 5-10 ਸਾਲ ਫੇਰ ਵਾਪਸੀ ਕਰੂਗਾ, ਕਿਉਂਕਿ ਹੁਣ ਸਾਰਿਆਂ ਦੇ ਮਨ ਦੇ ਵਿੱਚ ਇੱਕ ਡਰ ਆ ਗਿਆ ਨਾ।
ਉਹ ਜਾਣਨ ਤਾਂ ਜਿਹੜੇ, ਹਾਂ, ਇਹ ਜੋ ਕਰਤਾ ਫੇਰ ਉਹ ਵੱਡਾ ਕਰ ਗਏ ਨਾ। ਹੂੰ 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 ਹੂੰ।
ਅਗਲਾ ਕਹੂਗਾ ਯਾਰ ਕਸ਼ਮੀਰ ਜਾਣ ਤੋਂ ਪਹਿਲਾਂ ਅਗਲਾ ਕਹੂਗਾ ਯਾਰ ਮੈਂ 5 ਵਾਰੀ ਸੋਚੂੰਗਾ, ਪਹਿਲੇ 5 ਸਾਲ ਤਾਂ ਮੈਂ ਸੋਚੂੰਗਾ ਹੀ ਨਹੀਂ, ਹਨਾ, ਸਿੱਧਾ ਹੀ ਸਟ੍ਰੇਟ ਵੇ।
ਹਾਂ, ਸੋਚੂਗਾ ਹੀ ਨਹੀਂ। ਹਾਂ ਹਾਂ।
ਤੇ ਦੈਟਸ ਮੀਨ ਉਹਨਾਂ ਦੀ ਇਕੋਨਮੀ ਗਈ ਉਹਨਾਂ ਦੀ ਸਟੇਟ ਦੀ ਥੱਲੇ।
ਉਹਨਾਂ ਦੀ ਗੱਲ ਮਿਲੀ, ਹਾਂ ਹਾਂ।
ਜਦੋਂ ਮੈਂ ਨਹੀਂ ਸੋਚ ਰਿਹਾ ਟੂਰਿਜ਼ਮ ਜਿਹੜੇ ਜਿਹਨੇ ਜਾਣਾ ਗਾ, ਤੇ ਫਿਰ ਉਹਨਾਂ ਨੇ ਉਹਨਾਂ ਦੇ ਪੱਲੇ ਕੀ ਆ?
ਉਹੀ ਗੱਲ ਆ ਨਾ ਜੀ, 90% ਹੋਟਲ ਤਾਂ ਉਹ ਕਹਿੰਦੇ ਵੀ ਅਗਲੇ ਦਿਨ ਹੀ ਵਿਹਲੇ ਹੋ ਗਏ ਸੀਗੇ ਜਦੋਂ ਨਿਊਜ਼।
ਅਗਲੇ ਦਿਨ ਵਿਹਲੇ ਹੋ ਗਏ ਸੀ ਤੇ ਉਹ ਆਲਮੋਸਟ ਗੋਸਟ ਟਾਊਨ ਡਿਕਲੇਅਰ ਹੋ ਚੁੱਕਿਆ ਉਹ।
ਹਾਂ, ਗੋਸਟ ਟਾਊਨ ਡਿਕਲੇਅਰ ਹੋ ਗਿਆ, ਆਲਮੋਸਟ ਡਨ ਆ ਉਹਦਾ ਤਾਂ।
ਹਾਂ, ਗੋਲੀ ਨਾਲ ਫਿਰ ਉਹ ਵਿਚਾਰੇ ਭੁੱਖ ਨੰਗ ਨਾਲ ਫਿਰ ਉਹੀ ਉਹਨਾਂ ਦਾ ਹਾਲ ਹੋ ਜਾਣਾਗਾ।
ਹਾਂ। ਫੇਰ ਉਹੀ ਕੁਛ ਹੋਣਾ ਗਾ। ਨੁਕਸਾਨ ਸਾਰਿਆਂ ਦਾ ਹੀ ਹੁੰਦਾ ਗਾ, ਤੇ ਆਪਣੇ ਇੰਡੀਆ ਦਾ ਜਿਹੜਾ ਨੁਕਸਾਨ ਸਭ ਤੋਂ ਵੱਡਾ ਹੋਇਆ, 26 ਜਣਿਆਂ ਦੀ ਡੈਥ ਹੋਈ ਆ, ਉਹ ਤਾਂ ਪੂਰਾ ਹੀ ਨਹੀਂ ਹੋ ਸਕਦਾ ਗਾ, ਕਦੇ ਨਹੀਂ ਪੂਰਾ ਹੋ ਸਕਦਾ ਗਾ।
ਉਹਦਾ ਘਾਟਾ ਨਹੀਂ ਪੂਰਾ ਹੋ ਸਕਦਾ ਗਾ, ਹਨਾ, ਵੀ ਉਹ ਤਾਂ ਵਿਚਾਰੇ ਨਾਰਮਲ ਲੋਕ ਸੀਗੇ।
ਹਾਂ, ਨਾਰਮਲ ਲੋਕ ਸੀਗੇ ਤੇ
ਹਾਂ, ਜੇ ਕੱਲ੍ਹ ਨੂੰ ਮੇਰਾ ਕੋਈ ਹੁੰਦਾ ਨਾ ਰਿਲੇਟਿਵ ਜਾਂ ਕੋਈ ਵੀ ਗਿਆ ਵਾ ਹੁੰਦਾ, ਕੋਈ ਐਵੇਂ ਮਾਰ ਦਿੱਤਾ ਤੇ ਮੈਂ ਮਤਲਬ ਟਰੋਮੇ ਆ, ਟਰੋਮੇ ਆ ਗਏ ਉਹਨਾਂ ਨੂੰ ਵਿਚਾਰਿਆਂ ਨੂੰ, ਕਿੱਥੋਂ ਨਿਕਲਣਗੇ ਉਹ ਸਾਰੀ ਜ਼ਿੰਦਗੀ ਨਹੀਂ ਨਿਕਲ।
ਹਾਂ ਹਾਂ। ਤੁਸੀਂ ਬੰਦ ਵੇਖ ਲਓ, ਆਪਾਂ ਇੰਨਾ ਕੰਮ ਕਰਦੇ ਰਹਿੰਦੇ ਹੈਗੇ ਤੇ ਆਪਾਂ ਟਾਈਮ ਤੋਂ ਟਾਈਮ ਕੱਢ ਕੇ ਇਹ ਸੋਚਦੇ ਹਾਂ ਆਪਾਂ ਘੁੰਮਣ ਜਾਣਾ ਗਾ ਤੇ ਉੱਥੇ ਜਾ ਕੇ ਵਧੀਆ ਆਪਦਾ ਇੰਜੋਏ ਕਰਕੇ ਆਉਣਾ ਗਾ।
ਘੁੰਮਣ ਇੰਜੋਏ ਕਰਨਾ ਹਨਾ, ਮੈਂ ਆਪਦੀ ਸਟ੍ਰੈਸਫੁਲ ਲਾਈਫ ਚੋਂ ਬ੍ਰੇਕ ਲੈ ਕੇ ਤੇ ਮੈਂ ਅਗਲੇ 10 ਦਿਨ ਜਾਂ 5 ਦਿਨ ਲਈ, ਜਿੰਨੇ ਦਿਨ ਲਈ ਵੀ ਗਏ ਸੀ ਨਾ ਵਿਚਾਰੇ, ਤੇ ਉਹ ਵਿਚਾਰੇ ਉੱਥੋਂ ਸਾਰੀ ਜ਼ਿੰਦਗੀ ਦੇ ਲਈ ਇੱਕ ਡਿਪਰੈਸ਼ਨ ਲੈ ਕੇ ਆ ਗਏ।
ਆਪਦੀ ਸਟ੍ਰੈਸਫੁਲ ਲਾਈਫ ਚੋਂ ਬ੍ਰੇਕ ਲੈ ਕੇ ਗਏ ਸੀ। ਹਾਂ, ਇੱਕ ਹਾਂ, ਬਾਕੀ ਦੇ ਜੀ ਛੱਡ ਗਏ ਤੇ ਬਾਕੀ ਦੇ ਜੀ ਜਿਨ੍ਹਾਂ ਦੇ ਘਰ ਦੇ ਤੁਰ ਗਏ ਤੇ ਉਹ ਡਿਪਰੈਸ਼ਨ ਦੇ ਮਰੀਜ਼ ਹੋ ਗਏ ਹੁਣ।
ਮਰੀਜ਼ ਹੋਏ ਵਿਚਾਰੀ, ਉਹ ਕੁੜੀ ਦਾ ਕੋਈ ਹਾਲ ਥੋੜ੍ਹੀ ਰਹਿਣਾ ਹੁਣ ਸਾਰੀ ਜ਼ਿੰਦਗੀ, ਹਨਾ।
ਹਾਂ ਹਾਂ।
ਜਿਵੇਂ ਵੀ ਆ ਬਈ, ਬਹੁਤ ਮਾੜੀ ਘਟਨਾ ਇਹ।
ਹੂੰ।
ਮੈਂ ਸਭ ਤੋਂ ਵੱਧ ਤਾਂ ਇਸ ਦੇ ਵਿੱਚ ਆਪਣੀ ਸਰਕਾਰ ਨੂੰ ਹੀ ਜ਼ਿੰਮੇਵਾਰ ਮੰਨਦਾ।
ਹਾਂ, ਕੁਐਸਚਨ ਬਣਦੇ ਆ ਪੁੱਛਣੇ।
ਸਭ ਤੋਂ ਪਹਿਲਾਂ ਮੈਂ ਆਪਦੀ ਸਰਕਾਰ ਨੂੰ ਜ਼ਿੰਮੇਵਾਰ ਮੰਨਦਾ, ਜਿਹੜੀ ਹੈਗੀ ਇੰਡੀਅਨ ਗੌਰਮੈਂਟ।
ਹਾਂ ਹਾਂ
ਇਹਨਾਂ ਦੀ ਨਲਾਇਕੀ ਸੀ, ਇਹਨਾਂ ਦੀ ਮਤਲਬ ਵੀ ਨੈਕਲਸ ਇੰਟੈਲੀਜੈਂਸ ਸੀਗੀ ਟੋਟਲ, ਹਨਾ, ਵੀ ਜਿਹੜੀ ਇਹ ਵਿੱਚ ਆਈ, ਇਹਦੇ ਕਰਕੇ ਇਹ ਐਡਾ ਵੱਡਾ ਵਾਕਾ ਹੋਇਆ।
ਹਾਂ ਹਾਂ। ਵਿੱਚ ਆਈ, ਹਾਂ। ਹੂੰ।
ਤੇ ਦੂਸਰੇ ਨੰਬਰ 'ਤੇ ਅੱਤਵਾਦ ਦੇ ਨਾਲ ਤਾਂ ਸਾਰਾ ਵਰਲਡ ਹੀ ਲੜਦਾ ਪਿਆ, ਹਨਾ, ਵੀ ਐਂ ਨਹੀਂ ਕਹਿ ਸਕਦੇ ਕਿ ਵੀ ਅੱਤਵਾਦ ਇਕੱਲਾ ਇੰਡੀਆ 'ਤੇ ਅਟੈਕ ਕਰਦਾ, ਉਹ ਸਾਰੇ ਕਿਤੇ ਹੀ ਕਰਦਾ ਹੈਗਾ।
ਹਾਂ, ਅੱਤਵਾਦ ਤਾਂ ਹਰੇਕ ਕੰਟਰੀ ਦੇ ਵਿੱਚ ਕਿਤੇ ਨਾ ਕਿਤੇ ਹੈਗਾ ਗਾ। ਹਾਂ। ਹੂੰ ਹੂੰ।
ਪਰ ਹਰ ਇੱਕ ਦੇਸ਼ ਨੇ ਆ ਜਦੋਂ ਸਾਡੇ ਨਾਲ ਆਲਰੇਡੀ ਇੰਨੇ ਵਾਕੇ ਹੋ ਗਏ, ਹਨਾ, ਸਾਡੇ ਅੰਦਰ ਕਿਵੇਂ ਐਂਟਰ ਹੁੰਦੇ ਆ ਬਈ ਉਹ ਦੱਸੋ?
ਹਾਂ, ਤੁਸੀਂ ਕੋਈ ਕਮੀ ਨਾ ਛੱਡੋ। ਅੰਦਰ ਕਿਵੇਂ ਆ ਰਹੇ ਆ? ਹਾਂ, ਇਹ ਮੋਦੀ ਨੇ ਆਪ ਸਵਾਲ ਪੁੱਛੇ ਹੋਏ ਆ ਪਿਛਲੀ ਸਰਕਾਰ ਤੋਂ।
ਹਾਂ, ਪੁੱਛੇ ਹੋਏ ਆ।
ਹਾਂ, ਮੋਦੀ ਕਹਿੰਦਾ ਵੀ ਤੁਹਾਡੇ ਕੋਲ ਸਾਰੀ ਕੰਟਰੋਲ ਲਾਈਨ ਸਾਰੀ ਤੁਹਾਡੇ ਕੋਲ ਹੈ, ਐਂਟਰ ਕਿਵੇਂ ਹੋਏ?
ਹਾਂ, ਕੰਟਰੋਲ ਲਾਈਨ ਤੁਹਾਡੇ ਕੋਲ ਹੈ, ਵੀ ਐਂਟਰ ਕਿਵੇਂ ਹੋ ਜਾਂਦੇ?
ਤੁਸੀਂ ਦੱਸੋ ਹੁਣ ਕਿਵੇਂ ਐਂਟਰ ਹੋ ਜਾਂਦੇ ਹੈਗੇ ਹੈਂ।
ਹੁਣ ਦੱਸੋ ਵੀ ਕਿਵੇਂ ਐਂਟਰ ਹੋਏ ਆ?
ਹਾਂ, ਤੇ ਇਹਨੂੰ ਜੇ ਆਪਾਂ ਗਲਤ ਤਰੀਕੇ ਨਾਲ ਵੇਖੀਏ ਤਾਂ ਫਿਰ ਫਾਇਦਾ ਵੀ ਬਹੁਤ ਜਾਣੇ ਲੈਣਗੇ ਇਸ ਚੀਜ਼ ਤੋਂ, ਵੋਟਾਂ ਦਾ ਵੀ ਫਾਇਦਾ ਲੈਣਗੇ, ਸਾਰੇ ਲੈਣਗੇ।
ਵੋਟਾਂ ਤਾਂ ਲੈਣਗੇ ਹੀ, ਹੋਰ ਇਹਨਾਂ ਨੇ ਕਰਨਾ ਕੀ ਆ?
ਪਰ ਹਾਂ, ਪਰ ਜੇ ਆਪਾਂ ਐਜ਼ ਏ ਕੰਟਰੀ ਦੇਖੀਏ ਤਾਂ ਆਪਾਂ ਨੂੰ ਇਹਨੂੰ ਖਤਮ ਕਰਨਾ ਚਾਹੀਦਾ ਤੇ ਏਜੰਸੀਜ਼ ਨੂੰ ਹੋਰ ਸਟਰੋਂਗ ਬਣਾਉਣਾ ਚਾਹੀਦਾ ਹੈਗਾ। ਤੇ ਹੂੰ ਹੂੰ
ਮੈਂ ਤਾਂ ਯਾਰ ਇਹੀ ਕਹਿਣਾ, ਜਿਹੜੇ ਆ ਟੁੱਚੜ ਨਿਊਜ਼ ਚੈਨਲ ਆ ਨਾ, ਟੁੱਚੜ ਮੈਂ ਵਰਡ ਯੂਜ਼ ਕਰ ਰਿਹਾ ਉਹਨਾਂ ਲਈ, ਜਿਹੜੇ ਆ ਹੈਗੇ ਆ ਸਾਰਾ ਦਿਨ ਬਕਵਾਸ ਮਾਰੀ ਜਾ ਰਹੇ ਆ, ਮਤਲਬ ਊਈਂ ਬੋਲੀ ਜਾ ਰਹੇ ਆ, ਉਹਨਾਂ ਤੋਂ ਬਚੋ।
ਹੂੰ। ਹਾਂ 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 ਹਾਂ। ਹੂੰ। ਉਹਨਾਂ ਤੋਂ ਬਚੋ, ਸੱਚ ਸੁਣੋ।
ਸੱਚ ਦੀ ਥੋੜ੍ਹੀ ਖੋਜ ਕਰੋ ਵੀ ਸੱਚ ਕੀ ਆ।
ਹਾਂ ਹਾਂ।
ਇਕੱਲੇ ਇੱਕ ਲੱਤ ਤੇ ਨਾ ਖਲੋ ਜੋ ਵੀ ਅੱਜ ਐਂ ਕਰਤਾ, ਜਿਉਂ ਕਰਤਾ।
ਹੂੰ।
ਬਈ ਉਹਨਾਂ ਨੇ ਕੱਖ ਨਹੀਂ ਕੀਤਾ।
ਹਾਂ।
ਉਹ ਐਵੇਂ ਬਸ ਉਹਨਾਂ ਕੋਲੇ TRP ਵਧਾਉਣੀ ਆ, ਉਹਨਾਂ ਨੇ ਪੈਸੇ ਕਮਾਉਣੇ ਆ।
ਬਸ ਉਹੀ ਹੈ, ਹਾਂ।
ਜਿਹੜੇ ਤਾਂ ਯਾਰ ਸਿਆਣੇ ਆਪਣੇ ਲੋਕ ਹੈਗੇ ਹਨਾ, ਵੀ ਉਹ ਤਾਂ ਸਾਰੇ ਮੇਰੇ ਵੀ ਇਸ ਚੀਜ਼ ਨੂੰ ਫਾਲੋ ਕਰਦੇ ਪਏ ਆ ਵੀ ਯਾਰ ਥੋੜ੍ਹਾ ਜਿਹਾ ਕੋਈ ਚੰਗੀ ਚੀਜ਼ ਆਵੇ।
ਹੂੰ ਹੂੰ। ਚੰਗੀ ਚੀਜ਼ ਆਵੇ, ਹਾਂ।
ਹੁਣ ਕੋਈ ਧਰੁਵ ਰਾਠੀ ਹੋ ਗਿਆ, ਉਹ ਮੰਨ ਲਾ ਮਤਲਬ ਵੀ ਕੱਢ ਕੇ ਲੈ ਕੇ ਆਇਆ ਵੀ ਆਹ ਦੇਖੋ, ਆਹ ਐ ਆ ਐ ਆ, 2 ਘੰਟਿਆਂ 'ਚ 9 ਮਿਲੀਅਨ ਵਿਊ ਚੱਕ ਗਿਆ।
ਹੂੰ ਹੂੰ ਹੂੰ। ਹਾਂ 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 ਹਾਂ। ਉਹ ਇਨਸਾਨੀਅਤ ਦੀ ਗੱਲ ਕਰਦਾ ਨਾ, ਹਿਊਮੈਨਿਟੀ ਦੀ ਗੱਲ ਕਰਦਾ ਉਹ।
ਇਨਸਾਨੀਅਤ ਦੀ ਗੱਲ ਕਰ ਰਿਹਾ ਨਾ, ਉਹ ਕਹਿ ਰਿਹਾ ਵੀ ਤੁਸੀਂ ਇਕੱਲੀ ਭਾਰਤ ਏਕਤਾ ਦਾ ਜਿੰਦਾਬਾਦ ਦਾ ਨਾਰਾ ਲਾਓ, ਨਾ ਕਿ ਆਹ ਭਾਰਤੀ ਜਨਤਾ ਪਾਰਟੀ ਦਾ ਨਾਰਾ ਲਾਓ।
ਹਾਂ। ਹੂੰ। ਹਾਂ ਹਾਂ, ਐ ਨਾ ਲਾਓ ਤੁਸੀਂ, ਕੋਈ ਲਾ ਕੇ ਦਿਖਾਵੇ ਫਿਰ।
ਹਾਂ, ਉਹ ਕਹਿੰਦੇ ਏਕਤਾ ਦਾ ਜਿੰਦਾਬਾਦ ਦਾ ਨਾਰਾ ਲਾਓ ਤੁਸੀਂ, ਕਹਿੰਦੇ ਵੀ ਗਲਤ ਨਾਰਾ ਨਾ ਲਾਓ।
ਹਾਂ ਹਾਂ। ਜਿਹੜਾ ਕਿ ਤੁਕ ਬਣਦੀ ਹੈਗੀ, ਜਿਹੜੀ ਕਿ ਹੁਣ ਸਰਕਾਰਾਂ ਨੇ ਤਾਂ ਅਲੱਗ ਫਾਇਦਾ ਚੱਕਣਾ ਗਾ, ਉਹ ਕਹਿੰਦਾ ਉਹ ਸੱਚ ਦਿਖਾਉਂਦਾ ਗਾ, ਠੀਕ ਹੈ।
ਉਹ ਸੱਚ ਦੱਸਦੇ ਆ ਬਈ ਸਾਰੇ।
ਹਾਂ, ਆਪਣਾ ਵੀ ਇਹੀ ਕੰਮ।
ਰਵੀਸ਼ ਕੁਮਾਰ ਇਹ ਦੱਸ ਰਿਹਾ ਵੀ ਉਹ ਇਹੀ ਪੁੱਛਦਾ ਪਿਆ ਗਾ ਵੀ ਦੱਸੋ, ਜ਼ਿੰਮੇਵਾਰੀ ਲਓ ਭਾਈ, ਹਾਂ ਵੀ ਸਾਡੇ ਤੋਂ ਇੱਥੇ ਗਲਤੀਆਂ ਹੋਈਆਂ।
ਹਾਂ, ਵੀ ਕੋਈ ਜ਼ਿੰਮੇਵਾਰੀ ਲਓ। ਹਾਂ, ਗਲਤੀ ਹੋਈ ਹੈ, ਜੇ ਤੁਹਾਡੇ ਕੋਲ ਕੋਈ ਸੀ ਤਾਂ ਸਾਨੂੰ ਲੋਕਾਂ ਨੂੰ ਦੱਸੋ ਵੀ ਭਾਈ ਸਾਨੂੰ ਪਤਾ ਸੀ, ਅਸੀਂ ਕਰ ਨਹੀਂ ਸਕੇ, ਜਾਂ ਕੋਈ ਜ਼ਿੰਮੇਵਾਰੀ ਲਓ ਤੁਸੀਂ।
ਉਹ ਜਿਹੜਾ ਗੌਰਵ ਆ ਰਿਹਾ ਜਾਗਾ, ਉਹ ਵਿੱਚ ਬੋਲਦਾ ਗਾ ਨਾ ਬੁੜਕ ਬੁੜਕ ਕੇ ਜੇ ਬੜਾ ਉਹ ਯਾਰ ਉਹਦਾ ਨਾ ਮਤਲਬ ਵੀ ਫਾਈਟ ਕਰ ਦੋ।
ਹੂੰ। ਹਾਂ, ਉਹ ਤਾਂ ਬਸ ਐਂ ਫਾਈਟ ਆ।
ਉਹ ਕਹਿੰਦੇ ਬਾਅਦ ਚ ਸਾਨੂੰ ਸਵਾਲ ਪੁੱਛੋ, ਪਹਿਲਾਂ ਸਾਨੂੰ ਲੜ ਲੈਣ ਦਿਓ।
ਹਾਂ
ਉਹ ਭਰਾਵੋ, ਪਹਿਲਾਂ ਸਾਨੂੰ ਤੁਹਾਡੇ ਨਾਲ ਹੀ ਲੜਾਂਗੇ ਅਸੀਂ ਵੀ, ਤੁਸੀਂ ਕਰਦੇ ਕੀ ਪਏ ਆ?
ਹਾਂ ਹਾਂ, ਵੀ ਆਮ ਲੋਕਾਂ ਦਾ ਨਾ ਨਾ ਤੁਸੀਂ ਨੁਕਸਾਨ ਕਰੋ।
ਹਾਂ, ਵੀ ਆਮ ਲੋਕਾਂ ਦਾ ਨੁਕਸਾਨ ਹੋ ਗਿਆ ਤੇ ਅਸੀਂ ਤੁਹਾਡੇ ਨੂੰ ਪੁੱਛਾਂਗੇ, ਤੁਹਾਨੂੰ ਕਿਉਂ ਨਹੀਂ ਪੁੱਛਾਂਗੇ?
ਹਾਂ, ਤੁਹਾਨੂੰ ਪੁੱਛਾਂਗੇ। ਹੁਣ ਆਪਣੇ ਮੇਰਾ ਪਿੰਡ ਹੈਗਾ ਸਾਰਾ ਜੀ 40 ਕਿਲੋਮੀਟਰ ਆ ਬਾਰਡਰ ਤੋਂ, ਜੇ ਕੁਝ ਵੀ ਹੁੰਦਾ ਤਾਂ ਇਫੈਕਟ ਤਾਂ ਦੂਰ ਦੂਰ ਤੱਕ ਹੋਣਾ ਗਾ ਇਹਦਾ।
ਹਾਂ, ਪੰਜਾਬ ਦੇ ਤਾਂ ਸਭ ਤੋਂ ਪਹਿਲਾਂ ਇਫੈਕਟ ਪੈਣਾ ਇਸ ਚੀਜ਼।
ਪੰਜਾਬ ਪਹਿਲੇ ਨੰਬਰ ਤੇ ਉੱਜੜਨਾ ਗਾ ਉਸ ਚੀਜ਼ ਦੇ ਵਿੱਚ।
ਹਾਂ, ਪੰਜਾਬ ਦੇ ਵਿੱਚ ਉਸ ਨੇੜੇ ਨੇੜੇ ਤੇ ਜਿੰਨੇ ਵੀ ਪਿੰਡ ਹੋਣਗੇ, ਉਹਨਾਂ ਨੂੰ ਹਾਈ ਅਲਰਟ ਕਰਤਾ ਹੁਣ ਆਲਮੋਸਟ ਵੀ ਜਾਓ ਭਾਈ, ਮੂਵ ਹੋ ਜਾਓ।
ਹੂੰ। ਆਲਮੋਸਟ ਕਰਤਾ ਹੋਣਾ ਤੇ। ਹਾਂ, ਪਿਛਲੀ ਵਾਰ ਜਦੋਂ ਮੈਨੂੰ ਯਾਦ ਨਹੀਂ ਸ਼ਾਇਦ 65 ਦੀ ਕਿ 71 ਦੀ ਲੜਾਈ ਸੀਗੀ, ਉਦੋਂ ਇਹਨਾਂ ਨੇ ਪਿੰਡ ਵਿਹਲੇ ਕਰਤੇ ਸੀਗੇ।
ਹੂੰ ਹੂੰ।
ਤੇ ਦਾਦਾ ਮੇਰਾ ਦੱਸਿਆ ਕਰੇ ਕਿ ਅਸੀਂ ਆਪ ਵੇਖੇ ਲੋਕੀ ਗੱਡਿਆਂ ਤੇ ਭਰ ਭਰ ਕੇ ਆਪਦਾ ਸਮਾਨ ਲਿਜਾਂਦੇ ਹੋਏ ਦੂਜੇ ਪਿੰਡਾਂ 'ਚ ਸ਼ਿਫਟ ਹੋਏ ਆ ਉੱਥੋਂ।
ਹਾਂ, ਐਂ ਉੱਜੜਦੇ ਆ ਬਈ।
ਐਂ ਉੱਜੜਦੇ ਆ ਪਿੰਡ ਉਦੋਂ। ਹਾਂ, ਜਿਨ੍ਹਾਂ ਦੇ ਉੱਜੜਦੇ ਉਹਨਾਂ ਨੂੰ ਪਤਾ ਲੱਗਦਾ ਜੀ, ਉਹਨਾਂ ਨੂੰ ਪਤਾ ਲੱਗਦਾ, ਉਹ ਨਹੀਂ ਚਾਹੁੰਦੇ ਕਿ ਇਹ ਲੜਾਈਆਂ ਹੋਣ।
ਹੂੰ।
ਉਹ ਚਾਹੁੰਦੇ ਆ ਕਿ ਕੋਆਪਰੇਟਿਵ ਕੋਆਪਰੇਸ਼ਨ ਹੋਵੇ, ਉਹਨਾਂ ਨੂੰ ਖਤਮ ਕਰਨ, ਪਾਕਿਸਤਾਨ ਸਾਥ ਦੇਵੇ, ਜੇ ਨਹੀਂ ਸਾਥ ਦੇ ਰਿਹਾ ਤਾਂ ਆਪਦੀ ਹਿੰਮਤ ਕਰਕੇ ਉਹਨਾਂ ਨੂੰ ਖਤਮ ਕਰਕੇ ਆਓ।
ਬਸ ਮੈਂ ਤਾਂ ਇਹ ਕਹਿਣਾ, ਵਿਚਾਰੇ ਜਿਹੜੇ ਮੁਸਲਮਾਨ ਉੱਥੋਂ ਦੇ ਹੈਗੇ ਹਨਾ, ਜਿਹੜੇ ਮਾੜੇ ਛੋਟੇ ਮੋਟੇ ਵਪਾਰੀ ਆ ਬਾਈ, ਉਹਨਾਂ ਨੂੰ ਮੁਆਵਜ਼ਾ ਮੂਵਜ਼ਾ ਦੇ ਦਿਓ ਕੋਈ।
ਹੂੰ। ਹਾਂ ਹਾਂ
ਤੁਹਾਡੀ ਨਲਾਇਕੀ ਕਰਕੇ ਉਹਨਾਂ ਨੂੰ ਭੁਗਤਣਾ ਪੈ ਰਿਹਾ ਹਨਾ, ਵੀ ਉਹਨਾਂ ਨੂੰ ਬਾਈ ਕੁਛ ਨਾ ਕੁਛ ਦਿਓ ਤੁਸੀਂ, ਵੀ ਉਹ ਉੱਠ ਸਕਣ ਆਪਦੀ ਜ਼ਿੰਦਗੀ ਦੇ ਵਿੱਚ, ਨਹੀਂ ਤਾਂ ਕ੍ਰਾਈਮ ਵਧੂਗਾ।
ਹਾਂ। ਹਾਂ, ਉਹਨਾਂ ਨੂੰ ਦਿਓ। ਹੂੰ ਹੂੰ।
ਉਹ ਟੈਰਰਿਸਟ ਵਾਲੇ ਪਾਸੇ ਵੀ ਜਾ ਸਕਦੇ ਆ ਤੁਹਾਡੀਆਂ ਨਲਾਇਕੀਆਂ ਕਰਕੇ।
ਹਾਂ
ਉਹ ਉਸ ਚੀਜ਼ ਚੋਂ ਨਿਕਲਣਾ ਚਾਹੁੰਦੇ ਆ, ਪਰ ਜੇ ਤੁਸੀਂ ਨਹੀਂ ਉਹਨਾਂ ਨੂੰ ਨਿਕਲਣ ਦਿਓਗੇ, ਉਹ ਨਹੀਂ ਨਿਕਲਣਗੇ।
ਹਾਂ। ਨਹੀਂ ਨਿਕਲਣਗੇ, ਕਿਉਂਕਿ ਕਲੇਮ ਹੁਣ ਇੰਡੀਆ, ਕਸ਼ਮੀਰ ਹੈ ਜਿਹੜਾ, ਇੰਡੀਆ ਦੇ ਅੰਡਰ ਕਲੇਮ ਹੋ ਰਿਹਾ ਹੈਗਾ, ਉਹ ਜੋ ਵੀ ਹੋ ਰਿਹਾ ਹੈਗਾ।
ਹਾਂ।
ਤਾਂ ਫਿਰ ਜ਼ਿੰਮੇਵਾਰੀ ਵੀ ਤਾਂ ਇੰਡੀਆ ਦੀ ਬਣਦੀ ਹੈ ਨਾ ਉਹਨਾਂ ਨੂੰ ਸਾਂਭਣ ਦੀ।
ਹਨਾ, ਵੀ ਇੰਡੀਅਨ ਗੌਰਮੈਂਟ ਉਹਨਾਂ ਨੂੰ ਕਹੇ ਵੀ ਬਾਈ ਹਾਂ ਬਾਈ ਤੁਹਾਡਾ ਅਸੀਂ ਆਹ ਵੀ ਚਲੋ ਨੁਕਸਾਨ ਹੋ ਗਿਆ, ਜੋ ਹੋ ਗਿਆ, ਹੁਣ ਤੁਹਾਡਾ ਨੁਕਸਾਨ ਹੋਊਗਾ, ਵੀ ਭਾਈ ਅਸੀਂ ਨਹੀਂ ਚਾਹੁੰਦੇ ਵੀ ਤੁਸੀਂ ਵਾਪਸੀ ਕੋਈ ਉਸੇ ਤਰੀਕੇ ਦੀ ਅਪਣਾ ਲਓ ਵੀ ਜਿਹੜੀ ਹੋਰ ਖਤਰਨਾਕ ਹੋ ਜੇ।
ਹਾਂ। ਹੂੰ ਹੂੰ ਹੂੰ। ਹਾਂ। ਹਾਂ, ਜਿਹੜੀ ਹੋਰ ਖਤਰਨਾਕ ਹੋ ਜਾਏ।
ਉਹਦੇ ਲਈ ਉਹਨਾਂ ਨੂੰ ਕੁਛ ਨਾ ਕੁਛ ਲੋਕਾਂ ਦੇ ਵਿੱਚ ਕੋਈ ਐਸੀ ਕਰਨਾ ਚਾਹੀਦਾ ਗਾ ਵੀ ਲੋਕਾਂ ਨੂੰ ਵਾਪਸੀ ਕਰਾਉਣੀ ਚਾਹੀਦੀ ਹੈ ਟੂਰਿਜ਼ਮ ਦੀ ਅੱਗੇ ਜਾ ਕੇ।
ਹੂੰ ਹੂੰ। ਹਾਂ।
ਹਜੇ ਤਾਂ ਆਲਮੋਸਟ ਨਾ ਮੁਮਕਿਨ ਆ, ਤੇ ਉਨੀ ਦੇਰ ਤੱਕ ਉਹਨਾਂ ਦਾ ਮੁਆਵਜ਼ਾ ਮੁਆਵਜ਼ਾ ਕੁਛ ਦੇਣ ਉਹਨਾਂ ਨੂੰ, ਜਿਹੜਾ ਉਹਨਾਂ ਦਾ ਨੁਕਸਾਨ ਹੋਊਗਾ, ਭਰਪਾਈ ਹੋ ਜਾਏ ਵਿਚਾਰੇ ਵੀ ਉਹ ਗਲਤ ਪਾਸੇ ਨਾ ਜਾਣ।
ਅੱਗੇ ਹਜੇ ਤਾਂ ਕੁਛ ਨਹੀਂ ਹੋ ਸਕਦਾ, ਹਜੇ ਤਾਂ ਇਹਨਾਂ ਨੇ ਆਪਰੇਸ਼ਨ ਕਰਨਾ ਜੋ ਵੀ ਆ। ਹਾਂ। ਹੂੰ। ਜਿਹੜਾ ਨੁਕਸਾਨ ਭਰਪਾਈ ਹੋ ਜੇ। ਹਾਂ ਹਾਂ ਹਾਂ। ਬਾਕੀ ਤੁਸੀਂ ਦੇਖੋ ਜਿਹੜੇ ਆਮ ਲੋਕੀ ਹੈ, ਆਮ ਲੋਕਾਂ ਦਾ ਜਿਹੜਾ ਉਹਦੇ ਕਰਕੇ, ਚਲੋ ਉਹ ਮੈਂ ਵਾਰ-ਵਾਰ ਜ਼ਿਕਰ ਕਰ ਰਿਹਾ ਉਹਦਾ ਵੀ 26 ਲੋਕਾਂ ਦਾ ਤਾਂ ਆਪਾਂ ਕਿਤੇ ਦੇਣਾ ਦੇ ਹੀ ਨਹੀਂ ਸਕਦੇ ਗੇ ਜਿਹੜੇ ਚਲੇ ਗਏ, ਠੀਕ ਹੈ।
ਹੂੰ।
ਪਰ ਜਿਹੜੇ ਆਮ ਲੋਕੀ ਆ, ਹੁਣ ਮੈਂ ਪਿੱਛੇ ਜੇ ਇੱਕ ਵੇਖ ਰਿਹਾ ਸੀਗਾ ਤੇ ਉਹ 'ਚ ਦੋ ਜਿਹੜੀਆਂ ਲੜਕੀਆਂ ਸੀਗੀਆਂ, ਵਿਆਹ ਉਹਨਾਂ ਨੇ ਕਰਵਾਇਆ ਹੋਇਆ ਸੀ ਪਾਕਿਸਤਾਨ, ਤੇ ਉਹ ਇੱਕ ਹਿਸਾਬ ਦਾ ਆਪਦੇ ਪੇਕੇ ਆਈਆਂ ਹੋਈਆਂ ਸੀਗੀਆਂ।
ਪੇਕੇ ਆਏ, ਮੈਂ ਵੀ ਦੇਖਿਆ ਅਟਾਰੀ ਬਾਰਡਰ ਤੇ ਸੀ ਹਨਾ।
ਹਾਂ, ਅਟਾਰੀ ਬਾਰਡਰ ਤੇ, ਤੇ ਉਹਨਾਂ ਨੂੰ ਵਾਪਸ ਨਹੀਂ ਜਾਣ ਦਿੱਤਾ ਕਿਉਂਕਿ ਉਹਨਾਂ ਦਾ
ਉਹ ਪਾਕਿਸਤਾਨ ਦੇ ਉਹਨਾਂ ਦੇ ਇੰਡੀਅਨ ਪਾਸਪੋਰਟ ਸੀ।
ਇੰਡੀਅਨ ਪਾਸਪੋਰਟ ਸੀਗੇ। ਉਹ ਰੁਲ ਗਈਆਂ ਫੈਮਲੀਆਂ, ਕੀ ਪਤਾ ਹੁਣ ਬਾਰਡਰ ਦਾ ਕਦੋਂ ਖੁੱਲ੍ਹਣਾ ਕਦੋਂ ਨਹੀਂ ਖੁੱਲ੍ਹਣਾ।
ਰੁਲ ਗਈਆਂ। ਮੈਂ ਕਦੋਂ ਖੋਲ, ਹੁਣ ਕਾਹਦੇ ਛੇਤੀ ਖੋਲਣੇ ਆ ਵੀ।
ਹਾਂ, ਹੁਣ ਕੀ ਖੁੱਲ੍ਹਣਾ। ਤੇ ਹੋਰ ਦੇਖੋ ਵੀ ਤੁਸੀਂ ਪਿੱਛੇ ਜੇ ਆਪਣੇ ਕਿੰਨੇ ਜਿਹੜੇ ਉਹ ਹੋ ਗਏ ਹੈਗੇ ਸਮਾਗਮ ਹੋਏ ਆ, ਜਿਹੜੇ ਪੰਜਾਬੀ ਸਮਾਗਮ ਹੋਏ ਹੈਗੇ ਲਾਹੌਰ ਦੇ ਵਿੱਚ, ਬੜੇ ਤਕੜੇ ਤਕੜੇ ਗੀਤਕਾਰਾਂ ਦੇ ਤੇ ਹੋਰ ਪੰਜਾਬੀ ਹਨਾ ਕਲਚਰਲ ਦੇ ਐਕਟੀਵਿਟੀਜ਼ ਜੋ ਵੀ ਹੋਈਆਂ ਗੀਆਂ, ਉਹ ਸਾਰੀਆਂ ਖਤਮ ਹੋ ਜਾਣਗੀਆਂ।
ਹੂੰ। ਖਤਮ ਹੋ ਜਾਣੀਆਂ ਯਾਰ।
ਹੈ।
ਪਹਿਲ ਕਰਦੇ ਪਏ ਸੀ ਦੋਵੇਂ ਪਾਸੇ ਦੇ ਵਿਚਾਰੇ ਜਿਹੜੇ ਨਾਰਮਲ ਲੋਕ ਸੀਗੇ, ਉਹ ਵਿਚਾਰੇ ਕੋਸ਼ਿਸ਼ ਕਰਦੇ ਪਏ ਸੀਗੇ ਵੀ ਅਸੀਂ ਨੇੜੇ ਆਈਏ, ਨੇੜੇ ਆਈਏ, ਸਰਕਾਰਾਂ ਨੇੜੇ ਆ ਜਾਣਗੀਆਂ ਹਨਾ।
ਨਾਰਮਲ ਲੋਕ ਸੀਗੇ, ਹਾਂ। ਹਾਂ, ਨੇੜੇ ਆਈਏ। ਹਾਂ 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 ਹਾਂ।
ਪਰ ਹੁਣ ਕੀ ਪਤਾ ਦੋਵਾਂ ਸਰਕਾਰਾਂ ਦੇ ਦਿਮਾਗ 'ਚ ਕੀ ਸੀ ਜਿਹੜੇ ਫੇਰ ਵੰਡੀਆਂ ਪਾਤੀਆਂ ਫੜ ਕੇ ਹਨਾ, ਸਾਰਾ ਸੱਤਿਆਨਾਸ਼ ਕਰਕੇ ਰੱਖਤਾ।
ਹਾਂ, ਫੇਰ ਵੰਡੀਆਂ ਪੈ ਗਈਆਂ ਜੀ। ਹਾਂ।
ਵੀ ਲੋਕੀ ਵਿਚਾਰੇ ਜਿਹੜੇ ਨਾਰਮਲ ਪੀਪਲ ਆ ਹਨਾ, ਜਿਹੜੇ ਆਪਾਂ ਆਮ ਲੋਕ ਆ, ਇਹ ਵਿਚਾਰੇ ਦੂਰੀਆਂ ਦੂਰ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਤੇ ਗੌਰਮੈਂਟਾਂ ਇਸ ਲੈਵਲ ਹੋਰ ਗੇਮਾਂ ਖੇਡ ਖੇਡ ਕੇ ਸਾਰਾ ਖੇਲ ਹੀ ਖਰਾਬ ਕਰੀ ਜਾਂਦੀਆਂ ਆ, ਤੇ ਸਾਰੀ ਜ਼ਿੰਦਗੀ ਜਿਹੜੇ ਮੈਨੂੰ ਲੱਗਦਾ ਘਾਟੇ ਕਦੇ ਪੂਰੇ ਨਹੀਂ ਹੋਣੇ।
ਹੂੰ ਹੂੰ। ਹਾਂ। ਪਰ ਵੀ ਹਾਂ, ਉਤਲੇ ਲੈਵਲ ਤੇ ਹੋਰ ਗੇਮਾਂ ਖੇਡੀ ਜਾਂਦੀਆਂ। ਹੂੰ। ਖੇਲ ਖਰਾਬ ਹੋ ਜਾਂਦੇ, ਹਾਂ। ਹਾਂਜੀ, ਹਾਂ ਹਾਂ। ਜੋ ਵੀ ਹੋਵੇ ਵਧੀਆ ਹੋਵੇ, ਠੀਕ ਹੈ ਜੀ। ਜੇ ਕੋਈ ਪਾਕਿਸਤਾਨ ਕਹਿੰਦੀ ਹੈ ਵੀ ਅਸੀਂ ਸਾਥ ਦੇਣਾ, ਉਹ ਵਧੀਆ ਹੋਵੇ ਤੇ ਇਹਨਾਂ ਦਾ ਨਿਬੇੜਾ ਕਰਨ ਇਹ ਇੰਡੀਆ ਵਾਲੇ, ਠੀਕ ਹੈ ਜੀ।
ਹੂੰ।
ਭਾਰਤ ਵਾਲੇ ਆਲਰੇਡੀ ਤਿਆਰ ਨੇ, ਸੰਦ ਪੱਲਾ ਆਪਦਾ ਚੱਕੀ ਬੈਠੇ ਨੇ, ਤੇ ਪਰ ਵੀ ਸਾਥ ਦੇਣ ਪਾਕਿਸਤਾਨ ਵਾਲੇ ਤੇ ਉਹਨਾਂ ਨੂੰ ਟੈਰਰਿਸਟ ਨੂੰ ਖਤਮ ਕਰਵਾਉਣ, ਉਹਨਾਂ ਦੀ ਲੋਕੇਸ਼ਨ ਪਤਾ ਕਰਨ, ਸਾਰਾ ਕੁਝ ਕਰਨ, ਨਿਬੇੜਾ ਹੋਵੇ। ਤੇ ਮੈਂ ਤਾਂ ਇਹੀ ਕਹਿਣਾ ਵੀ ਚੰਗਾ ਚੰਗਾ ਹੋਵੇ, ਜੰਗਾਂ ਤੋਂ ਬਚ ਜਾਈਏ।
ਇਹ ਤਾਂ ਹੁਣ ਸਰਕਾਰਾਂ ਹੀ ਜਾਣਨ ਤੇ ਜਾਂ ਰੱਬ ਜਾਣੇ ਵੀ ਉਹਨਾਂ ਦੇ ਦਿਲ 'ਚ ਕੀ ਹੈ।
ਹੂੰ। ਹਾਂ। ਉਹਨਾਂ ਦੇ
ਚਲੋ ਜੀ, ਇਹਦੇ ਨਾਲ ਹੀ ਸਾਡਾ ਅੱਜ ਦਾ ਇਹ ਐਪੀਸੋਡ ਖਤਮ ਕਰਦੇ ਹਾਂ, ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਜੇਕਰ ਤੁਹਾਨੂੰ ਸਾਡਾ ਇਹ ਵਧੀਆ ਲੱਗਿਆ ਤੇ ਪਲੀਜ਼ ਇਹਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।
ਰੱਬ ਰਾਖਾ ਜੀ।